ਤਾਂ ਇਹ ਕਿਲ੍ਹਾ ਸਾਡੇ ਸਿੱਖ ਰਾਜ ਦਾ, ਜਦੋਂ ਰਾਜ ਨਵਾਬ ਕਪੂਰ ਸਿੰਘ ਨੂੰ ਆ ਕੇ ਨਵਾਬੀ ਮਿਲਦੀ ਏ ਲਾਹੌਰ ਦਰਬਾਰ ਵੱਲੋਂ, ਤੇ ਉਦੋਂ ਸਿੱਖ ਰਾਜ ਦਾ ਜਿਹੜਾ ਸੂਰਜ ਉਦੇ ਹੁੰਦਾ। ਇਸ ਕਰਕੇ ਇਸ ਕਿਲ੍ਹੇ ਨੂੰ ਅਸੀਂ ਇਤਿਹਾਸਕ ਤੱਥ ਤੋਂ, ਇਤਿਹਾਸਕ ਪੱਖ ਤੋਂ ਵੇਖਣਾ ਸਿੱਖ ਵਿਰਸੇ ਲਈ ਬਹੁਤ ਜ਼ਰੂਰੀ ਹੈ। ਜਿਸ ਵੀ ਸਿੱਖ ਕੋਲੇ ਉਹ ਨਵਾਬੀ ਜਾਂਦੀ ਸੀ ਨਾ, ਤੇ ਸਿੱਖਾਂ ਦਾ ਉਸ ਸਮੇਂ ਇੱਕੋ ਹੀ ਜਵਾਬ ਆਉਂਦਾ ਸੀ ਕਿ ਹਮ ਰਾਖਤ ਪਾਤਸ਼ਾਹੀ ਦਾਵਾ। ਜੀ। ਅਸੀਂ ਇਸ ਨਵਾਬੀ ਨੂੰ ਕੀ ਕਰਨਾ, ਅਸੀਂ ਬਾਦਸ਼ਾਹੀ ਨੂੰ ਕੀ ਕਰਨਾ? ਸਾਨੂੰ ਤਾਂ ਗੁਰੂ ਸਾਹਿਬ ਨੇ ਹਰ ਗਰੀਬ ਸਿੱਖ ਨੂੰ ਪਾਤਸ਼ਾਹੀ ਬਖਸ਼ਿਸ਼ ਕੀਤੀ ਹੈ। ਨਵਾਬ ਕਪੂਰ ਸਿੰਘ ਨੇ ਇਹ ਗੱਲ ਕਹੀ ਸੀ ਸਿੱਖੋ ਕਿ ਮੇਰੇ ਕੋਲੋਂ ਘੋੜਿਆਂ ਦੇ ਤਬੇਲੇ ਦੀ ਸੇਵਾ ਵਾਪਸ ਨਾ ਲਈ ਜਾਵੇ, ਕਿਉਂਕਿ ਗੁਰੂ ਘਰ ਵੱਲੋਂ ਸਾਨੂੰ ਪਾਤਸ਼ਾਹੀ ਬਖਸ਼ਿਸ਼ ਕੀਤੀ ਗਈ ਹੈ, ਨਵਾਬੀ ਉਹਦੇ ਅੱਗੇ ਬਹੁਤ ਫਿੱਕੀ ਹੈ।
ਘੋੜਿਆਂ ਦੀ ਸੇਵਾ ਕਰਨ ਵਾਲੇ ਨੂੰ ਨਵਾਬੀ ਦੇ ਦੇਣੀ।
ਬਿਲਕੁਲ।
ਇਹ ਖਾਲਸਾ ਪੰਥ ਹੀ ਕਰ ਸਕਦਾ ਹੈ।
ਸਿੱਖ ਹਮੇਸ਼ਾ ਜਦੋਂ ਬਾਦਸ਼ਾਹੀ ਤੇ ਪਾਤਸ਼ਾਹੀ ਦੀ ਗੱਲ ਕਰਦਾ, ਉਹ ਖਾਲਸਾ ਪੰਥ ਅੱਗੇ ਜਾ ਕੇ ਫਰਿਆਦ ਕਰਦਾ, ਉਹ ਗੁਰੂ ਦੇ ਚਰਨਾਂ 'ਚ ਜਾ ਕੇ ਅਰਦਾਸ ਕਰਦਾ। ਸੋ ਇਸ ਕਿਲ੍ਹੇ ਦੇ ਵਿੱਚ ਜਿਹੜਾ, ਇਸ ਕਿਲ੍ਹੇ ਦੀ ਜਿਹੜੀ ਇਹ ਸਿੱਖਾਂ ਦੀ ਪਹਿਲੀ ਬਾਦਸ਼ਾਹੀ ਦਾ ਕੇਂਦਰ ਬਣਦਾ। ਪਹਿਲੀ ਵਾਰ ਜੇ ਜ਼ਕਰੀਆ ਖਾਨ ਸੂਬੇਦਾਰ ਲਾਹੌਰ ਜਦੋਂ ਸਿੱਖਾਂ ਦੇ ਪੈਰਾਂ ਦੇ ਵਿੱਚ ਜਾ ਕੇ ਨਵਾਬੀ ਰੱਖਦਾ ਕਿ ਅਸੀਂ ਤੁਹਾਨੂੰ ਨਵਾਬੀ ਦਿੱਤੀ ਤੇ ਤੁਸੀਂ ਸਾਡੇ ਤੇ ਹਮਲੇ ਕਰਨੇ ਬੰਦ ਕਰ ਦਿਓ, ਸੰਧੀ ਕਰਦਾ। ਸੋ ਇਹ ਉਹ ਇਲਾਕਾ, ਸੋ ਜਿਹੜਾ ਸਿੱਖਾਂ ਦਾ ਇਲਾਕਾ ਹੋਵੇ ਤੇ ਬਾਦਸ਼ਾਹੀ ਜਦੋਂ ਸਿੱਖ ਕਰਦਾ ਤੇ ਉਹ ਕਿਲ੍ਹਾ ਨਾ ਉਸਾਰੇ, ਇਹ ਗੱਲ ਜਿਹੜੀ ਆ ਅਸੰਭਵ ਹੈ। ਨਵਾਬ ਕਪੂਰ ਸਿੰਘ ਦੇ ਇਤਿਹਾਸ ਨੂੰ ਤੁਸੀਂ ਪੜ੍ਹੋ, ਜਦੋਂ ਵੀ ਦਿੱਲੀ ਕੋਈ ਖੈਰਾਤ ਭੇਜਦਾ ਸੀ ਬਾਹਰ ਪਿੱਛੇ ਨੂੰ, ਤੇ ਸਿੰਘ ਇਸ ਰਸਤੇ ਤੋਂ ਲੁੱਟ ਲੈਂਦੇ ਹੁੰਦੇ ਸੀ।
ਫਿਰ ਇਹ ਵੀ ਹੋ ਸਕਦਾ ਵੀ ਭਾਈ ਤਾਰੂ ਸਿੰਘ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਹੋਵੇ, ਉਹਨਾਂ ਨੂੰ ਵੀ ਰੱਖਿਆ ਗਿਆ ਹੋਵੇ।
ਦੇਖੋ, ਇਹ ਜਿਹੜਾ ਇਹ ਸਾਰਾ ਇਲਾਕਾ ਸੀ, ਇਹ ਕੋਤਵਾਲ ਪੱਟੀ ਦੇ ਅਧੀਨ ਆਉਂਦਾ। ਇਹ ਸੰਭਵ ਹੈ ਇਹ ਗੱਲ, ਬਿਲਕੁਲ, ਕਿ ਜਦੋਂ ਵੀ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਸੇ ਕੋਤਵਾਲ ਕੋਲ ਜ਼ਰੂਰ ਲਿਜਾਇਆ ਜਾਂਦਾ, ਜਿਹੜੇ ਇੱਥੋਂ ਦੇ ਲੋਕਲ ਸਿੱਖ ਵੀ ਸੀ, ਕਿਉਂਕਿ ਇਹ ਕਿਲ੍ਹਾ ਸੀ। ਔਰ ਸਿੱਖ ਸ਼ਹਾਦਤਾਂ ਦੇ ਵਿੱਚ ਵੀ ਇਸ ਕਿਲ੍ਹੇ ਨੇ ਜਿਹੜਾ ਵਾ ਬਾਖੂਬੀ ਸਿੱਖਾਂ ਦੀਆਂ ਸ਼ਹਾਦਤਾਂ ਬਹੁਤ ਹੋਈਆਂ ਇਸ ਕਿਲ੍ਹੇ ਤੇ ਰਾਜ ਕਰਨ ਵਾਲਿਆਂ ਦੇ ਵਿੱਚ। ਸਿੱਧੇ ਸ਼ਬਦਾਂ 'ਚ ਕਹੀਏ ਤੇ ਇਸ ਕਿਲ੍ਹੇ ਨੇ ਆਪਣੇ ਪਿੰਡੇ ਤੇ ਬਹੁਤ ਸਾਰੇ ਦਰਦ ਹੰਢਾਏ ਨੇ।
ਹੰਢਾਏ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫੇਰ ਹਾਜ਼ਰ ਹੋਇਆ ਮੈਂ ਮਾਝੇ ਦੇ ਇਲਾਕੇ ਪੱਟੀ ਸ਼ਹਿਰ ਤੋਂ। ਪੱਟੀ ਸ਼ਹਿਰ ਜਿਹੜਾ ਵਾ, ਇਹ ਮਾਝੇ ਦਾ ਪ੍ਰਵੇਸ਼ ਦੁਆਰ ਮੰਨਿਆ ਜਾਂਦਾ ਹੈ। ਤੇ ਮੈਂ ਅੱਜ ਇੱਕ ਇਤਿਹਾਸ ਦੇ ਬਹੁਤ ਵੱਡੇ ਪੰਨੇ ਫਰੋਲਣ ਜਾ ਰਿਹਾ। ਸਿੱਖ ਇਤਿਹਾਸ ਦੇ ਨਾਲ ਅਹਿਮ ਜਾਣਕਾਰੀ ਤੁਹਾਨੂੰ ਲੈ ਕੇ ਆਵਾਂਗਾ। ਪਹਿਲਾਂ ਇੱਕ ਤਸਵੀਰ ਦਿਖਾ ਦਿਓ। ਇਹ ਦਰਵਾਜ਼ਾ ਜਿਹੜਾ ਹੈ, ਇਹ ਦਰਵਾਜ਼ਾ ਇੱਕ ਕਿਲ੍ਹੇ ਦਾ ਦਰਵਾਜ਼ਾ ਹੈ, ਜਿਹੜਾ ਸਿੱਧਾ ਸਿੱਧਾ ਸਿੱਖ ਰਾਜ ਦੇ ਨਾਲ ਜੁੜਦਾ ਹੈ। ਸਿੱਖਾਂ ਦੇ ਪਹਿਲੇ ਬਾਦਸ਼ਾਹ ਨਵਾਬ ਕਪੂਰ ਸਿੰਘ ਦੇ ਪਰਿਵਾਰ ਦੇ ਨਾਲ ਇਹ ਕਿਲ੍ਹਾ ਜਿਹੜਾ ਜੁੜਦਾ ਹੈ। ਇਹ ਮੈਂ ਦਰਵਾਜ਼ੇ ਅਗਾੜੀ ਖੜ੍ਹਾ ਹਾਂ ਤੇ ਆਪਾਂ ਚੱਲਦੇ ਹਾਂ ਅੰਦਰ ਕਿਲ੍ਹੇ ਦੇ, ਤੇ ਕਿਲ੍ਹੇ ਦੇ ਵਿੱਚ ਅੰਦਰ ਜਾ ਕੇ ਢੇਰ ਸਾਰੀਆਂ ਗੱਲਾਂ ਕਰਾਂਗੇ, ਨਾਲ ਦੀ ਨਾਲ ਇਹ ਕਿਲ੍ਹਾ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਸਾਡੇ ਨਾਲ ਬਣੇ ਰਹਿਣਾ। ਹੋ ਸਕਦਾ ਥੋੜ੍ਹੀ ਵੀਡੀਓ ਲੰਬੀ ਹੋ ਜਾਵੇ, ਪਰ ਇਸ ਵੀਡੀਓ نوں تسیں ਐਂਡ ਤੱਕ ਵੇਖਣਾ ਤੇ ਚਲਦੀ ਚਲਦੀ ਵੀਡੀਓ جیہڑی ਆ ਉਹਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਆ ਪ੍ਰਵੇਸ਼ ਦੁਆਰ ਅੰਦਰ ਜਿਹੜਾ ਵਾ ਉਹ ਆਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਪੂਰਾ ਗੇਟ ਜਿਹੜਾ ਵਾ, ਇੱਥੋਂ ਆਪਾਂ ਇਸ ਕਿਲ੍ਹੇ ਦੇ ਅੰਦਰ ਜਾਵਾਂਗੇ ਤੇ ਪੂਰੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਵੀ ਕੁਝ ਚੱਲ ਰਹੀਆਂ ਹੋਣਗੀਆਂ। ਇੱਧਰਲੇ ਪਾਸੇ ਤੁਸੀਂ ਦੇਖ ਲਓ ਕਿ ਇਹ ਅੱਜ ਵੀ ਕਿਲ੍ਹਾ ਜਿਹੜਾ ਵਾ ਉਡੀਕ ਰਿਹਾ ਹੈ ਕਿ ਸਿੱਖੋ, ਮੈਂ ਤੁਹਾਡੇ ਇਤਿਹਾਸ ਦੀ ਅਹਿਮ ਨਿਸ਼ਾਨੀ ਹਾਂ ਤੇ ਆਣ ਕੇ ਮੈਨੂੰ ਸੰਭਾਲ ਲਓ। ਜੇਕਰ ਇਹਨੂੰ ਕੈਮਰੇ ਵਿੱਚ ਕੈਦ ਨਾ ਕੀਤਾ ਜਾਂਦਾ ਤੇ ਸ਼ਾਇਦ ਇਹ ਕਿਲ੍ਹਾ ਅੱਜ ਤੋਂ 20-25 ਸਾਲ ਬਾਅਦ ਤੁਹਾਨੂੰ ਨਹੀਂ ਸੀ ਲੱਭਣਾ। ਆਪਾਂ ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਦਰਵਾਜ਼ੇ ਤੋਂ ਅੰਦਰ ਆਉਂਦਿਆਂ ਸਾਰ ਇੱਥੇ ਪੌੜੀਆਂ ਵਾਲਾ ਸਿਸਟਮ ਜਿਹੜਾ ਬਣਿਆ ਹੋਇਆ, ਇੱਥੋਂ ਉੱਪਰ ਚੜ੍ਹ ਕੇ ਇਸ ਕਿਲ੍ਹੇ ਦੀ ਬਣਤਰ ਨੂੰ ਔਰ ਪੱਟੀ ਸ਼ਹਿਰ ਦੀਆਂ ਸਾਰ ਇੱਕ ਗਲੀ ਗਲੀ ਜਿਹੜੀ ਹੈ ਉਹ ਦੇਖੀ ਜਾ ਸਕਦੀ ਹੈ। ਬਹੁਤ ਹੀ ਸੋਹਣਾ ਇਸ ਕਿਲ੍ਹੇ ਨੂੰ ਬਣਾਇਆ ਗਿਆ ਹੈ ਤੇ ਬਹੁਤ ਸਾਰੀਆਂ ਬਰੀਕੀ ਦੀਆਂ ਗੱਲਾਂ ਵੀ ਤੁਹਾਨੂੰ ਅਸੀਂ ਦੱਸਾਂਗੇ। ਤੁਸੀਂ ਸਾਡੇ ਨਾਲ ਬਣੇ ਰਹਿਣਾ। ਅਸੀਂ ਕਿਲ੍ਹੇ ਦੇ ਅੰਦਰ ਪ੍ਰਵੇਸ਼ ਕਰ ਰਹੇ ਹਾਂ ਤੇ ਆਹ ਸਾਹਮਣੇ ਵਾਲੀ ਤਸਵੀਰ ਇੱਕ ਦਿਖਾ ਦਿਓ ਕਿ ਆਹ ਜਿਹੜੀ ਹੁਣ ਜਗ੍ਹਾ ਢਹਿ ਢੇਰੀ ਹੋ ਚੁੱਕੀ ਹੈ। ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇੱਥੇ ਕਿਤੇ ਹੋ ਸਕਦਾ ਹੈ ਕਿ ਪਿਛਲੇ ਸਮੇਂ ਕੁਝ ਕਮਰੇ ਬਣੇ ਹੋਣ, ਕਿਉਂਕਿ ਇੱਕ ਤਰ੍ਹਾਂ ਦੀਆਂ ਨੀਹਾਂ ਭਰੀਆਂ ਹੋਈਆਂ। ਇਸ ਕੰਧ ਦੀ ਚੌੜਾਈ ਨੂੰ ਤੁਸੀਂ ਮਾਪ ਕੇ ਦੇਖੋ ਤੇ ਇਹਦੇ ਕੰਧ ਦੀ ਚੌੜਾਈ ਦੇ ਉੱਪਰ ਭਾਵੇਂ ਤੁਸੀਂ ਮੋਟਰਸਾਈਕਲ ਭਜਾ ਲਓ, ਇੰਨਾ ਚੌੜੀ ਇਹ ਕੰਧ ਜਿਹੜੀ ਆ ਬਣਾਈ ਹੋਈ ਹੈ। ਕੁੱਲ ਮਿਲਾ ਕੇ ਬਹੁਤ ਹੀ ਮਜ਼ਬੂਤ ਇਹ ਕਿਲ੍ਹਾ ਜਿਹੜਾ ਵਾ ਬਣਾਇਆ ਗਿਆ ਹੈ। ਬਹੁਤ ਸਾਰੀਆਂ ਬਰੀਕੀ ਦੀਆਂ ਗੱਲਾਂ ਵੀ ਇਹਦੇ ਵਿੱਚ ਹਨ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਆਹ ਨਿੱਕੀ ਨਿੱਕੀ ਇੱਟ ਦਾ ਬਣਿਆ ਹੋਇਆ ਕਿਲ੍ਹਾ ਹੈ ਤੇ ਚੂਨੇ ਦੇ ਨਾਲ ਇਸ ਦੀ ਚਿਣਾਈ ਜਿਹੜੀ ਹੈ ਉਹ ਕੀਤੀ ਗਈ ਹੈ। ਬਹੁਤ ਹੀ ਮਜ਼ਬੂਤ ਹੈ ਇਹ ਕਿਲ੍ਹੇ ਦੀਆਂ ਕੰਧਾਂ। ਜਿੰਨਾ ਮਜ਼ਬੂਤ ਸਿੱਖ ਰਾਜ ਸੀ, ਓਨਾ ਮਜ਼ਬੂਤ ਇਹ ਕਿਲ੍ਹੇ ਦੇ ਅੰਦਰ ਵੀ ਤੁਹਾਨੂੰ ਨਜ਼ਰ ਆ ਰਿਹਾ ਹੈ। ਇੱਥੇ ਅਕ ਪੁਰਾਤਨ ਖੂਹ ਹੈ, ਉੱਥੇ ਵੀ ਲੈ ਕੇ ਚੱਲਦੇ ਹਾਂ। ਸੋ ਮੈਂ ਉਸ ਪੁਰਾਤਨ ਖੂਹ ਦੇ ਨੇੜੇ ਹਾਂ ਤੇ ਇਹ ਖੂਹ ਜਿਹੜਾ ਵਾ ਬਹੁਤ ਹੀ ਵਿਸ਼ਾਲ ਖੂਹ ਹੈ। ਤੁਸੀਂ ਵੇਖ ਸਕਦੇ ਹੋ, ਬਹੁਤ ਵੱਡਾ ਖੂਹ ਹੈ ਤੇ ਇਹਦੇ ਵਿੱਚੋਂ ਪਾਣੀ ਦੀ ਸੁਵਿਧਾ ਜਿਹੜੀ ਆ ਉਹ ਲਈ ਜਾਂਦੀ ਹੋਵੇਗੀ। ਇੱਕ ਬਾਦਸ਼ਾਹ ਦਾ ਕਿਲ੍ਹਾ ਹੋਵੇ ਤੇ ਉਹਦੇ ਵਿੱਚ ਪਾਣੀ ਦਾ ਹੀ ਪ੍ਰਬੰਧ ਨਾ ਹੋਵੇ ਤੇ ਗੱਲ ਬਣਦੀ ਨਹੀਂ। ਬਹੁਤ ਵੱਡਾ ਕਿਲ੍ਹਾ ਤੇ ਓਡਾ ਹੀ ਵੱਡਾ ਇਹ ਖੂਹ। ਇੱਥੇ ਇੱਕ ਇੱਧਰਲੇ ਪਾਸੇ ਕਰਕੇ ਦਿਖਾ ਦਿਓ ਕੈਮਰਾ ਵੀ ਇੱਥੇ ਵੀ ਪਾਣੀ ਨਿਕਲਣ ਵਾਸਤੇ ਟਿੰਡਾਂ ਲੱਗੀਆਂ ਹੋਣਗੀਆਂ, ਐਂ ਦੀ ਪਾਣੀ ਆਉਂਦਾ ਹੋਊਗਾ ਤੇ ਐਸ ਰਸਤੇ ਜਾ ਕੇ ਰਸੋਈ ਘਰਾਂ ਦੇ ਵਿੱਚ ਇਸ ਨੂੰ ਵਰਤਿਆ ਜਾਂਦਾ ਹੋਵੇਗਾ। ਬਹੁਤ ਵਿਸ਼ਾਲ ਕਿਲ੍ਹਾ ਹੈ। ਉੱਪਰ ਦੀਆਂ ਕੁਝ ਤਸਵੀਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ جدوں کوئی پرانے حملہ آور جیہڑے آ ایتھے آؤندے سی تاں اوہناں دا ٹاکرا کیویں کیتا جا سکدا سی۔ میں اپرلی فلور تے کھڑا ہاں تے آہ اک جیہنوں آپاں کہہ لئیے وی اک طرح دا مورچہ بندی ہوئی ہے، جیہنوں آپاں مورچہ کہہ سکدے ہاں۔ تے ایدھر سامنے تسیں دیکھ سکدے ہو کہ ایتھوں نظر رکھن واسطے، کیونکہ ایہہ جیہڑا علاقہ سی نا، ایہہ سارا جنگل بیابان دا علاقہ سیگا تے جنگل بیابان ہون کر کے ایتھے سرکشا دے مدنظر اس نوں ایس جیہڑیاں جس طرح گھرنے جیہے بنے ہوئے آ نا، تسیں دیکھ سکدے ہو، تے ایہہ مورچہ بندی دیاں رفلاں ایدھر دی کڈھ کے آؤن والے حملے نوں روکیا جا سکدا سی۔ ایتھوں تصویر کلیئر نہیں ہو رہی، آپاں بار بار تہانوں دکھاؤنے چل کے کہ اوتھوں باہروں کس طرح ایہہ مورچہ بندی جیہڑی آ ایہہ کیتی گئی سی۔ ایتھے اوہ پہرے دار کھلوندا ہووے گا، جس پہرے دار نے ایہہ نگاہ رکھنی ہوندی سی کہ کیویں کوئی باہری حملہ آور جیہڑا وا اس جگہ تے حملہ کرن واسطے آ رہیا ہے۔ آپاں ہور بہت ساریاں تصویراں تہانوں دکھا رہے ہاں، تسیں ساڈے نال بالکل بنے رہنا تے سرکشا دے مدنظر تہانوں بہت ساریاں تصویراں دکھاواں گے۔ اپرلا فلور ہے، اک واری تھلے نوں تصویر کر کے دکھا دیو قلعے دا چارے پاسے دا۔ ایہہ چارا قلعے دے اپرلی دکھ جیہڑی ہے، اپروں جے ویکھنا ہووے تے قلعہ تہانوں اس طرح دا نظر آؤگا۔ اک تصویر ہور دکھا دیو وی ایہدیاں چونہہ نکراں دے اپر جیہڑے اوہ مورچے نیں، اوہ گنبدیاں نیں، اوہ بنیاں ہوئیاں نیں تے جنہاں تے پہرے دار کھڑدے سیگے۔ میرے اک پچھے وی تسیں دیکھ سکدے ہو، اک کیمرہ مین دے پچھے وی آ، دوواں سائیڈاں تے وی ایہہ گنبدیاں جیہڑیاں وا ایہہ بنیاں ہوئیاں نیں تے ایہناں دے وچ پہرے دار جیہڑے آ اوہ کھڑدے سی تے بہت سارے لوک جیہڑے آ اس نوں وکھ وکھ اتہاس دے نال جوڑ کے دیکھدے نیں۔ کجھ آہ چیزاں دکھا دیو وی جیویں تسیں دیکھ سکدے ہو وی ایہدے وچ نا کجھ کھڈے جیہے کر کے بنائے ہوئے آ تے ایہہ کھڈے جیہڑے آ نا، ایہناں دے وچوں دی رفل دی دونالی کڈھ کے تے آؤن والے حملہ آور نوں روکیا جا سکدا آ۔ تھلے والے وی دکھا دیو کہ کندھے دیاں گھیرے گھیرے جیہڑیاں کندھاں بنیاں ہوئیاں نا جی، گھیرے گھیرے ہی ایہہ کندھ دے بنائے گئے ولگنے جیہڑے تسیں دیکھ سکدے ہو کہ دور تک ایہناں دے اوہ نظر آ رہیا ہوئے گا کہ دونالی دی جیہڑی نالی آ، اوہنوں باہر کڈھ کے حملہ آور جیہڑے روکے جا سکدے سن۔ اک تصویر میں ہور تہاڈے نال سانجھی کر دیواں کہ ایہہ دو تہانوں کمریاں دے روپ وچ نظر آ رہے ہون گے۔ ایہدے توں ایہہ ثابت ہوندا ہے کہ ایہدے تھلے وی مورچہ بندی سی، جیہنوں آپاں بیسمنٹ کہہ سکدے ہاں۔ تے اک تصویر تھلے دکھا دیو کہ ایتھے ہن کافی ڈھہہ ڈھیری جیہڑا ایہہ ہو چکا ہے تے شاید ایہنوں آپاں جے کیمرے دے وچ قید نہ کردے تے آؤن والے 25-30 سالاں دے وچ ایہہ تہانوں ملدا وی نہ۔ ہن جے آپاں ایہدے اتہاس دی گل کریے تے بہت سارے لوک جیہڑے آ نا، اس نوں دنی چند دے نال وی جوڑدے نیں کہ دنی چند دا گھر ہو سکدا ہے۔
ਕੁਝ ਲੋਕ ਇਸ ਨੂੰ ਮੁਗਲਾਂ ਦੀਆਂ ਨਿਸ਼ਾਨੀਆਂ ਦੱਸਦੇ ਨੇ ਕਿ ਜਦੋਂ ਮੁਗਲ ਰਾਜ ਸੀ ਤੇ ਮੁਗਲਾਂ ਨੇ ਇਸ ਨੂੰ ਬਣਾਇਆ ਸੀਗਾ, ਕਿਉਂਕਿ ਇਹ ਇਲਾਕਾ ਜਿਹੜਾ ਨਾ ਉਸਮਾਨ ਖਾਨ ਦਾ ਇਲਾਕਾ ਸੀ। ਜਦੋਂ ਜ਼ਕਰੀਆ ਖਾਨ ਜਿਹੜਾ ਲਾਹੌਰ ਦੀ ਗੱਦੀ ਤੇ ਬਹਿੰਦਾ ਤੇ ਜ਼ਕਰੀਆ ਖਾਨ ਦਾ ایہہ ਸਿਪਾਹ ਸਲਾਰ ਸੀ, ਜਿਹਨੂੰ ਆਪਾਂ ਸਿਪਾਹੀ ਕਹਿ ਦਿੰਦੇ ਆਂ। ਪੱਟੀ ਨੂੰ 9 ਲੱਖੀ ਪੱਟੀ ਵੀ ਕਿਹਾ ਜਾਂਦਾ ਸੀ, ਕਿਉਂਕਿ ਇੱਥੋਂ 9 ਲੱਖ ਜਿਹੜਾ ਟੈਕਸ ਸਰਕਾਰ ਨੂੰ ਜਾਂਦਾ ਹੁੰਦਾ ਸੀ। ਪਰ ਸਰਕਾਰ ਤੇ ਇੰਨੀ ਦਬਦਬਾ ਹੋਣ ਦੇ ਬਾਵਜੂਦ ਵੀ ਇਸ ਕਿਲ੍ਹੇ ਨੂੰ ਨਵਾਬ ਕਪੂਰ ਸਿੰਘ ਦੇ ਨਾਲ ਕਿਵੇਂ ਜੋੜਿਆ ਜਾ ਸਕਦਾ ਹੈ? ਕਿਉਂਕਿ ਕਹਿੰਦੇ ਵੀ ਜਦੋਂ ਨਵਾਬੀਆਂ ਜਿਹੜੀਆਂ ਬਖਸ਼ੀਆਂ ਗਈਆਂ, ਖਾਲਸੇ ਨੇ ਛਿੱਤਰ ਦੇ ਨਾਲ ਉਹ ਨਵਾਬੀਆਂ ਠੁਕਰਾਈਆਂ ਸੀ ਤੇ ਨਵਾਬ ਕਪੂਰ ਸਿੰਘ ਜਿਹੜਾ ਘੋੜਿਆਂ ਦਾ ਤਬੇਲਾ ਸੰਭਾਲਦਾ ਸੀ, ਉਸ ਬੰਦੇ ਨੂੰ ਨਵਾਬ ਬਣਾ ਦਿੱਤਾ ਗਿਆ। ਤੇ ਇਹ ਜਿਹੜਾ ਕਿਲ੍ਹਾ ਵਾ ਨਾ, ਇਹ ਉਹਨਾਂ ਦੇ ਪਰਿਵਾਰ ਦੇ ਨਾਲ ਜੁੜਦਾ ਹੈ ਕਿ ਇਹ ਕਿਲ੍ਹਾ ਉਹਨਾਂ ਦੀ ਦੇਖ ਰੇਖ ਵਿੱਚ ਬਣਿਆ ਸੀ। ਆਪਾਂ ਇਤਿਹਾਸਕ ਪਿਛੋਕੜ ਵੀ ਇਸ ਦਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਪਣੇ ਨਾਲ ਨੌਜਵਾਨ ਵੀਰ ਜੁੜਨਗੇ ਜਿਹੜੇ ਇਸ ਕਿਲ੍ਹੇ ਦੇ ਪੂਰੇ ਇਤਿਹਾਸ ਬਾਰੇ ਜਾਣਨਗੇ। ਆਓ ਜਾਣਦੇ ਹਾਂ ਪੂਰਾ ਇਤਿਹਾਸ। ਸੋ ਦੋਸਤੋ, ਅੱਜ ਤੁਹਾਨੂੰ ਅਸੀਂ ਸਿੱਖ ਇਤਿਹਾਸ ਦਾ ਅਹਿਮ ਪਹਿਲੂ ਦਿਖਾ ਰਹੇ ਹਾਂ ਇੱਕ ਕਿਲ੍ਹੇ ਦੇ ਰੂਪ ਵਿੱਚ, ਤੇ ਆਪਣੇ ਨਾਲ ਭਾਜੀ ਬੇਅੰਤ ਸਿੰਘ ਜੀ ਜੁੜ ਰਹੇ ਨੇ। ਇਤਿਹਾਸ ਤੋਂ ਕਾਫੀ ਜਾਣੂ ਨੇ, ਜਰਨਲਿਜ਼ਮ ਵੀ ਪੜ੍ਹਿਆ ਹੋਇਆ ਇਹਨਾਂ ਨੇ ਤੇ ਮੇਨ ਬੁਲਾਰੇ ਨੇ। ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਹਾਂ ਪੂਰੀ ਕਹਾਣੀ ਇਸ ਕਿਲ੍ਹੇ ਦੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦੇ ਇਹ ਕਿਲ੍ਹਾ ਜਿਹੜਾ ਸਿੱਖ ਇਤਿਹਾਸ ਦਾ ਅਹਿਮ ਪਹਿਲੂ ਹੈ, ਕਿਵੇਂ ਭਾਜੀ?
ਦੇਖੋ ਜੀ, ਅਸੀਂ ਜਦੋਂ ਸਿੱਖ ਇਤਿਹਾਸ ਨੂੰ ਫਰੋਲਣ ਦਾ ਯਤਨ ਕਰਦੇ ਹਾਂ, ਅਧਿਐਨ ਕਰਦੇ ਹਾਂ ਸਿੱਖ ਇਤਿਹਾਸ ਦੇ ਉੱਪਰ ਜਾ ਕੇ, ਤਾਂ ਇਹ ਕਿਲ੍ਹਾ ਸਾਡੇ ਸਿੱਖ ਰਾਜ ਦਾ ਜਦੋਂ ਰਾਜ ਨਵਾਬ ਕਪੂਰ ਸਿੰਘ ਨੂੰ ਆ ਕੇ ਨਵਾਬੀ ਮਿਲਦੀ ਏ ਲਾਹੌਰ ਦਰਬਾਰ ਵੱਲੋਂ, ਤੇ ਉਦੋਂ ਸਿੱਖ ਰਾਜ ਦਾ ਜਿਹੜਾ ਸੂਰਜ ਉਦੇ ਹੁੰਦਾ। ਜੀ। ਸੋ ਇਹ ਜਿਹੜਾ ਇਲਾਕਾ ਵਾ, ਇਹ ਉਹੋ ਇਲਾਕਾ ਵਾ ਜਿੱਥੇ ਲਿਆ ਕੇ ਨਵਾਬੀ ਸਿੱਖ ਜਰਨੈਲਾਂ ਦੇ ਪੈਰਾਂ ਦੇ ਵਿੱਚ ਜ਼ਕਰੀਆ ਖਾਨ ਦੇ ਰਾਜ ਵੱਲੋਂ ਪੇਸ਼ ਕੀਤੀ ਗਈ ਸੀ। ਇਸ ਕਰਕੇ ਇਸ ਕਿਲ੍ਹੇ ਨੂੰ ਅਸੀਂ ਇਤਿਹਾਸਕ ਤੱਥ ਤੋਂ, ਇਤਿਹਾਸਕ ਪੱਖ ਤੋਂ ਵੇਖਣਾ ਸਿੱਖ ਵਿਰਸੇ ਲਈ ਬਹੁਤ ਜ਼ਰੂਰੀ ਹੈ।
ਕਹਿੰਦੇ ਉਹ ਜਿਹੜੀ ਨਵਾਬੀ ਮਿਲੀ ਸੀ ਨਾ ਸਾਨੂੰ, ਕਹਿੰਦੇ ਵੀ ਖਾਲਸਾ ਪੰਥ ਨੇ ਛਿੱਤਰ ਨਾਲ ਠੁਕਰਾਈ, ਕਹਿੰਦੇ ਇੱਕ ਦੂਜੇ ਵੱਲ ਨੂੰ ਕਰਦੇ ਸੀ, ਕਹਿੰਦੇ ਤੂੰ ਲੈ ਲੈ ਫਲਾਣਿਆ, ਤੂੰ ਲੈ ਲੈ, ਏਦਾਂ ਦਾ ਵੀ ਕੁਝ ਹੋਇਆ ਸੀ?
ਬਿਲਕੁਲ ਜੀ। ਜੀ। ਜਿਸ ਵੀ ਸਿੱਖ ਕੋਲੇ ਉਹ ਨਵਾਬੀ ਜਾਂਦੀ ਸੀ ਨਾ, ਹਾਂ, ਤੇ ਸਿੱਖਾਂ ਦਾ ਉਸ ਸਮੇਂ ਇੱਕੋ ਹੀ ਜਵਾਬ ਆਉਂਦਾ ਸੀ ਕਿ ਹਮ ਰਾਖਤ ਪਾਤਸ਼ਾਹੀ ਦਾਵਾ। ਜੀ। ਅਸੀਂ ਇਸ ਨਵਾਬੀ ਨੂੰ ਕੀ ਕਰਨਾ, ਇਸ ਪਾਤਸ਼ਾਹੀ ਨੂੰ ਕੀ ਕਰਨਾ? ਸਾਨੂੰ ਤਾਂ ਗੁਰੂ ਸਾਹਿਬ ਨੇ ਹਰ ਗਰੀਬ ਸਿੱਖ ਨੂੰ ਪਾਤਸ਼ਾਹੀ ਬਖਸ਼ਿਸ਼ ਕੀਤੀ ਹੈ। ਵਾਹ। ਸੋ ਉਸ ਸਮੇਂ ਜਿਹੜੇ ਘੋੜਿਆਂ ਦੇ ਤਬੇਲਿਆਂ ਦੇ ਵਿੱਚ ਜਿਹੜੇ ਸੇਵਾ ਨਿਭਾ ਰਹੇ ਸੀ ਸਰਦਾਰ ਕਪੂਰ ਸਿੰਘ, ਨਵਾਬੀ ਮਿਲਣ ਤੋਂ ਬਾਅਦ ਸਿੱਖਾਂ ਦਾ ਬਾਦਸ਼ਾਹ ਨਵਾਬ ਕਪੂਰ ਸਿੰਘ ਬਣਦਾ ਹੈ। ਤੇ ਉਸ ਸਮੇਂ ਵੀ ਸਰਦਾਰ ਨਵਾਬ ਕਪੂਰ ਸਿੰਘ ਨੇ ਇੱਕ ਗੱਲ ਕਹੀ ਸੀ ਸਿੱਖੋ, ਕਿ ਮੇਰੇ ਕੋਲੋਂ ਘੋੜਿਆਂ ਦੇ ਤਬੇਲੇ ਦੀ ਸੇਵਾ ਵਾਪਸ ਨਾ ਲਈ ਜਾਵੇ, ਕਿਉਂਕਿ ਗੁਰੂ ਘਰ ਵੱਲੋਂ ਸਾਨੂੰ ਪਾਤਸ਼ਾਹੀ ਬਖਸ਼ਿਸ਼ ਕੀਤੀ ਗਈ ਹੈ, ਨਵਾਬੀ ਉਹਦੇ ਅੱਗੇ ਬਹੁਤ ਫਿੱਕੀ ਹੈ।
ਬਹੁਤ ਵੱਡੀ ਗੱਲ ਹੈ ਵੀ ਇੱਕ ਘੋੜਿਆਂ ਦੀ ਸੇਵਾ ਕਰਨ ਵਾਲੇ ਨੂੰ ਨਵਾਬੀ ਦੇ ਦੇਣੀ।
ਬਿਲਕੁਲ।
ਇਹ ਖਾਲਸਾ ਪੰਥ ਹੀ ਕਰ ਸਕਦਾ ਸੀ।
ਖਾਲਸਾ ਪੰਥ ਕਰ ਸਕਦਾ। ਫਿਰ ਇਤਿਹਾਸ ਨੂੰ ਹੋਰ ਅੱਗੇ ਵੇਖੇ ਜਾਓ। ਜਦੋਂ ਅੰਮ੍ਰਿਤਸਰ ਦੀ ਧਰਤੀ ਤੇ ਜੀ ਸਰਦਾਰ ਨਵਾਬ ਕਪੂਰ ਸਿੰਘ ਹੋਰੀਂ ਅਕਾਲ ਚਲਾਣਾ ਕਰਕੇ ਸੱਚਖੰਡ ਪਿਆਨਾ ਕਰਦੇ ਨੇ, ਜੀ। ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਵੀ ਜਿਹੜੀ ਨਵਾਬੀ ਮਿਲਦੀ, ਉਹਨਾਂ ਨੇ ਵੀ ਘੋੜੇ ਦੀ ਸੇਵਾ ਕੀਤੀ ਤਬੇਲੇ ਦੀ। ਸੋ ਸਿੱਖ ਹਮੇਸ਼ਾ ਜਦੋਂ ਬਾਦਸ਼ਾਹੀ ਤੇ ਪਾਤਸ਼ਾਹੀ ਦੀ ਗੱਲ ਕਰਦਾ, ਉਹ ਖਾਲਸਾ ਪੰਥ ਅੱਗੇ ਜਾ ਕੇ ਫਰਿਆਦ ਕਰਦਾ, ਉਹ ਗੁਰੂ ਦੇ ਚਰਨਾਂ 'ਚ ਜਾ ਕੇ ਅਰਦਾਸ ਕਰਦਾ।
ਚਲੋ, ਇਸ ਕਿਲ੍ਹੇ ਨੂੰ ਆਪਾਂ ਕਿਵੇਂ ਜੋੜਾਂਗੇ ਵੀ ਇਹ ਵਾਕਈ ਨਵਾਬ ਕਪੂਰ ਸਿੰਘ ਦਾ, ਕਿਵੇਂ ਇਹਦੇ ਤੱਥ ਜਿਹੜੇ ਲੈਣੇ ਹੋਣ ਤੇ ਕਿਸ ਤਰ੍ਹਾਂ ਸਮਝਾਂਗੇ?
ਦੇਖੋ ਜੀ, ਇਹ ਜਿਹੜੇ ਤੱਥ ਨੇ, ਤੁਸੀਂ ਦੇਖੋ 1726-27 ਦੇ ਦਰਮਿਆਨ ਤੋਂ ਲੈ ਕੇ 1745 ਤੱਕ ਜਿਹੜਾ ਸਮਾਂ ਸੀ, ਸੂਬੇਦਾਰ ਲਾਹੌਰ ਜ਼ਕਰੀਆ ਖਾਨ ਸੀ ਉਸ ਸਮੇਂ ਤੇ। ਤੇ ਜਦੋਂ ਇਸ ਕਾਲ ਨੂੰ ਅਸੀਂ ਦੇਖਦੇ ਹਾਂ, <coughs> ਜੀ। ਤੇ ਇਸ ਕਾਲ ਦੇ ਵਿੱਚ ਸਿੱਖਾਂ ਨੇ, ਸਿੱਖ ਜਰਨੈਲਾਂ ਨੇ, ਜਥੇਦਾਰਾਂ ਨੇ ਸੂਬੇਦਾਰ ਲਾਹੌਰ ਦੇ ਨੱਕ 'ਚ ਦਮ ਕਰ ਦਿੱਤਾ ਸੀ। ਬਿਲਕੁਲ। ਸੋ ਐਸੇ ਇਲਾਕੇ ਦੇ ਵਿੱਚ ਸਿੱਖ ਜਾਂਦੇ ਸੀ ਜਦੋਂ ਉਹ ਅੱਗੇ ਵਧਦੇ ਸੀ। ਤੇ ਦੂਸਰਾ ਪੱਖ ਅਸੀਂ ਇਹ ਵੀ ਵੇਖਦੇ ਹਾਂ ਕਿ ਜਿਹੜੀ ਫੈਜ਼ਲਪੁਰੀਆ ਜਿਹੜੀ ਮਿਸਲ ਸੀ, ਜੀ। ਜਿਹਨੂੰ ਬਾਅਦ ਦੇ ਵਿੱਚ ਸਿੱਖਾਂ ਨੇ ਸਿੰਘਪੁਰੀਆ ਮਿਸਲ ਨਾਲ ਜਾਣਿਆ, ਹਾਂ। ਉਹ ਪੱਟੀ ਤੋਂ ਕੁਝ ਦੂਰੀ ਤੇ। ਸੋ ਇਹ ਜਿਹੜਾ ਪਰਗਣਾ ਸੀ, ਪੱਟੀ ਦਾ ਪਰਗਣਾ ਸੀ, ਇਹ ਨਵਾਬ ਕਪੂਰ ਸਿੰਘ ਦਾ ਪਰਗਣਾ ਸੀ। ਸੋ ਇਸ ਕਰਕੇ ਇਤਿਹਾਸਕ ਤੱਥ ਨੂੰ ਜਿੰਨਾ ਚਿਰ ਅਸੀਂ ਉਸ ਸਮਕਾਲੀ ਨੂੰ ਨਹੀਂ ਪੜ੍ਹਾਂਗੇ, ਹਾਂ, ਅਸੀਂ ਉਹਦਾ ਅਧਿਐਨ ਨਹੀਂ ਕਰਾਂਗੇ, ਸਾਨੂੰ ਪਤਾ ਨਹੀਂ ਲੱਗੇਗਾ ਕੀ ਹੋਏਗਾ। ਸੋ ਇਸ ਕਿਲ੍ਹੇ ਦੇ ਵਿੱਚ ਜਿਹੜਾ, ਇਸ ਕਿਲ੍ਹੇ ਦੀ ਜਿਹੜੀ ਇਹ ਸਿੱਖਾਂ ਦੀ ਪਹਿਲੀ ਬਾਦਸ਼ਾਹੀ ਦਾ ਕੇਂਦਰ ਬਣਦਾ। ਬੰਦਾ ਸਿੰਘ ਬਹਾਦਰ ਵੱਲੋਂ ਜਦੋਂ ਸਰਹੰਦ ਨੂੰ ਫਤਿਹ ਕੀਤਾ ਗਿਆ ਜਾਂ ਹੋਰ ਜਿਹੜੇ ਛੋਟੇ ਛੋਟੇ ਜਿਹੜੀਆਂ ਉਸ ਸਮੇਂ ਮੁਗਲਾਂ ਦੇ ਜਿਹੜੇ ਇਲਾਕੇ ਸੀ ਫਤਿਹ ਕੀਤੇ ਗਏ। ਸੋ ਉਸ ਤੋਂ ਮਗਰੋਂ ਜਦੋਂ ਮੁਗਲਾਂ ਦੇ ਨਾਲ ਫਿਰ ਸਿੱਖਾਂ ਦੀ ਟੱਕਰ ਹੁੰਦੀ ਹੈ, ਤਾਂ ਪਹਿਲੀ ਵਾਰ ਜੇ ਜ਼ਕਰੀਆ ਖਾਨ ਸੂਬੇਦਾਰ ਲਾਹੌਰ ਜਦੋਂ ਸਿੱਖਾਂ ਦੇ ਪੈਰਾਂ ਦੇ ਵਿੱਚ ਜਾ ਕੇ ਨਵਾਬੀ ਰੱਖਦਾ ਕਿ ਅਸੀਂ ਤੁਹਾਨੂੰ ਨਵਾਬੀ ਦਿੱਤੀ ਤੇ ਤੁਸੀਂ ਸਾਡੇ ਤੇ ਹਮਲੇ ਕਰਨੇ ਬੰਦ ਕਰ ਦਿਓ, ਸੰਧੀ ਕਰਦਾ। ਸੋ ਇਹ ਉਹ ਇਲਾਕਾ, ਸੋ ਜਿਹੜਾ ਸਿੱਖਾਂ ਦਾ ਇਲਾਕਾ ਹੋਵੇ ਤੇ ਬਾਦਸ਼ਾਹੀ ਜਦੋਂ ਸਿੱਖ ਕਰਦਾ ਤੇ ਉਹ ਕਿਲ੍ਹਾ ਨਾ ਉਸਾਰੇ, ਹਾਂ, ਇਹ ਗੱਲ ਜਿਹੜੀ ਆ ਅਸੰਭਵ ਹੈ।
ਮਤਲਬ ਇਹ ਉਹਨਾਂ ਦੀ ਬਣਾਈ ਹੋਈ।
ਇਹ ਉਸ ਜਿਹੜੀ ਜਦੋਂ ਸਿੱਖ ਸਲਤਨਤ ਅੱਗੇ ਵਧਦੀ ਹੈ ਬਾਦਸ਼ਾਹੀ ਲੈ ਕੇ, ਭਾਵੇਂ ਉਹ ਬਾਦਸ਼ਾਹੀ ਸਾਡੇ ਕੋਲ ਥੋੜ੍ਹਾ ਸਮਾਂ ਰਹੀ, ਫਿਰ ਅੰਮ੍ਰਿਤਸਰ ਇਕੱਠ ਹੁੰਦਾ ਰਿਹਾ ਸਿੱਖਾਂ ਦਾ ਬਹੁਤ ਜ਼ਿਆਦਾ। ਜੀ। ਸੋ ਇਹ ਉਸ ਜਿਹੜੇ ਸਾਡੇ ਜਥੇਦਾਰ ਸੀ ਜਾਂ ਉਹ ਘਰਾਣਾ ਸੀ ਜਿਹੜਾ ਸਾਡਾ ਸਿੰਘਪੁਰੀਆ ਮਿਸਲ ਦਾ, ਇਹ ਉਹਨਾਂ ਵੱਲੋਂ ਇਹ ਸਾਰਾ ਹੀ ਕੁਝ ਜਿਹੜਾ ਵਾ ਸਿੱਖ ਬਾਦਸ਼ਾਹੀ ਦਾ ਕੇਂਦਰ, ਇਹ ਕਿਲ੍ਹਾ ਉਸਾਰੇ ਜਾਣ ਦੇ ਜਿਹੜੇ ਤੱਥ ਨੇ ਉਹ ਸਾਹਮਣੇ ਆਉਂਦੇ।
ਬਹੁਤ ਸਾਰੇ ਨਾ ਪਿਛਲੇ ਜਿਹੇ ਵੀ ਆਪਾਂ ਵੀਡੀਓ ਦੇਖੀਆਂ ਹੋਣਗੀਆਂ, ਸ਼ਾਇਦ ਤੁਸੀਂ ਵੀ ਦੇਖੀਆਂ ਹੋਣ, ਇਸ ਕਿਲ੍ਹੇ ਬਾਰੇ نا ਦੰਦ ਕਥਾਵਾਂ ਬਹੁਤ ਜੁੜੀਆਂ। کوئی تاں ਇਸ ਨੂੰ ਜੋੜਦਾ ਸੀ ਕਿ ਇਹ ਦੁਨੀ ਚੰਦ ਦਾ ਮਹਿਲ ਹੋ ਸਕਦਾ ਏ। ਕੁਝ ਲੋਕਾਂ ਦਾ ਇਹ ਕਹਿਣਾ ਸੀ ਜਿਹੜੇ ਪੀਸਣੇ ਪੀਸੇ ਬੀਬੀਆਂ ਨੇ ਉਹ ਇਸ ਜਗ੍ਹਾ ਤੇ ਗ੍ਰਿਫਤਾਰ ਕੀਤੀਆਂ। ਕੁਝ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਇੱਥੇ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰ ਕੇ ਰੱਖਿਆ ਗਿਆ। ਤੁਹਾਨੂੰ ਕੀ ਲੱਗਦਾ, ਇਹਨਾਂ ਚੀਜ਼ਾਂ 'ਚ ਕੋਈ ਸੱਚਾਈ ਹੈਗੀ ਹੈ ਜੀ?
ਦੇਖੋ ਜੀ, ਜਦੋਂ ਤੁਸੀਂ ਲਾਹੌਰ ਤੋਂ ਦਿੱਲੀ ਦਾ ਆਪਸੀ ਸੰਬੰਧ ਜੁੜਦਾ ਦੇਖੋਗੇ, ਹਾਂ, ਤੇ ਤੁਹਾਨੂੰ ਉਹਦੇ ਰਸਤੇ ਤੇ ਜਾਣਾ ਪਵੇਗਾ। ਬਿਲਕੁਲ। ਲਾਹੌਰ ਤੋਂ ਦਿੱਲੀ ਤੱਕ ਜਾਣ ਵਾਸਤੇ ਉਸ ਸਮੇਂ ਦੋ ਰਸਤੇ ਸੀ। ਇੱਕ ਰਸਤਾ ਸੀ ਕਸੂਰ ਤੋਂ ਫਿਰੋਜ਼ਪੁਰ, ਲਾਹੌਰ ਤੋਂ ਕਸੂਰ, ਕਸੂਰ ਤੋਂ ਫਿਰੋਜ਼ਪੁਰ। ਜੀ, ਜੀ। ਸੋ ਉਸ ਪੱਤਣ ਥਾਣੀ ਨਿਕਲਦਿਆਂ ਹੋਇਆਂ ਅੱਗੇ ਜਾ ਕੇ ਸਰਹੰਦ ਨਾਲ ਜੁੜਦਾ। ਦੂਸਰਾ ਰਸਤਾ ਸੀ ਲਾਹੌਰ ਤੋਂ, ਜਿਹਨੂੰ ਅਸੀਂ ਅੱਜ ਵਾਹਗਾ ਬਾਰਡਰ ਜਾਂ ਅਟਾਰੀ ਬਾਰਡਰ ਕਹਿ ਕੇ ਅਸੀਂ ਬੋਲਦੇ ਹਾਂ। ਅੰਮ੍ਰਿਤਸਰ ਆਇਆ ਜੀ, ਲਾਹੌਰ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਬਿਆਸ, ਔਰ ਬਿਆਸ ਤੋਂ ਜਲੰਧਰ ਤੇ ਫੇਰ ਉਹ ਫਿਲੌਰ ਵਾਲਾ ਰਸਤਾ, ਫਗਵਾੜੇ ਵਾਲਾ ਰਸਤਾ ਹੋ ਕੇ ਲੁਧਿਆਣੇ ਤੋਂ ਅੱਗੇ ਜਾ ਕੇ ਸਰਹੰਦ ਨਾਲ ਜੁੜਨ ਤੋਂ ਮਗਰੋਂ ਫੇਰ ਇਹ ਅੱਗੇ ਜਾ ਕੇ ਦਿੱਲੀ ਨਾਲ ਜੁੜਦਾ। ਸੋ ਇਹ ਇੱਕ ਵਿਚਲਾ ਰਸਤਾ, ਜਿੱਥੇ ਸਿੰਘ ਵੀ ਜਦੋਂ ਫਿਰ, ਕਿਉਂਕਿ ਜਦੋਂ ਮੁਗਲ ਕੁਝ ਕਾਰਨਾਮਾ ਕਰਦੇ ਸੀ ਤੇ ਸਿੰਘਾਂ ਨੂੰ ਉਹਨਾਂ ਰਸਤਿਆਂ ਦਾ ਪਤਾ ਵੀ ਸੀ। ਤੇ ਸੋ ਸਿੰਘ, ਨਵਾਬ ਕਪੂਰ ਸਿੰਘ ਦੇ ਇਤਿਹਾਸ ਨੂੰ ਤੁਸੀਂ ਪੜ੍ਹੋ, ਜਦੋਂ ਵੀ ਦਿੱਲੀ ਕੋਈ ਖੈਰਾਤ ਭੇਜਦਾ ਸੀ ਬਾਹਰ ਪਿੱਛੇ ਨੂੰ, ਤੇ ਸਿੰਘ ਇਸ ਰਸਤੇ ਤੋਂ ਲੁੱਟ ਲੈਂਦੇ ਹੁੰਦੇ ਸੀ। ਤੁਸੀਂ ਜਦੋਂ ਸਿੱਖਾਂ ਦੇ ਵਡਮੁੱਲੇ ਇਤਿਹਾਸ ਤੇ ਚਾਨਣਾ ਪਾਓਗੇ ਨਾ, ਤੁਹਾਨੂੰ ਇਹ ਲੱਭਣਾ ਪਏਗਾ ਸਾਰਾ ਕੁਝ। ਬਿਲਕੁਲ। ਸੋ ਇਹ ਇੱਕ ਉਹ ਰਸਤਾ ਹੈ ਜਿਹੜਾ ਲਾਹੌਰ ਦੇ ਵਿੱਚੋਂ, ਜਿਵੇਂ ਅਸੀਂ ਲੱਖੀ ਜੰਗਲ ਦੇ ਨਾਲ ਨਾਲ ਰਸਤੇ ਨੂੰ ਜੋੜ ਕੇ ਵੇਖਦੇ ਹਾਂ, ਇਹ ਵੀ ਇੱਕ ਉਸੇ ਦਾ ਹਿੱਸਾ ਜਿਹੜਾ ਵਿੱਚ ਵਿਚਾਲੇ ਨਿਕਲ ਜਾਂਦਾ ਔਰ ਛੋਟਾ। ਤੇ ਜਦੋਂ ਤੁਸੀਂ ਪੱਟੀ ਦੇ ਇਲਾਕੇ ਨੂੰ ਤੁਸੀਂ ਦੇਖਣ ਦਾ ਯਤਨ ਕਰਦੇ ਹੋ, ਤੇ ਇਹ ਮਾਲਵੇ ਦਾ ਇੱਕ ਪ੍ਰਵੇਸ਼ ਦੁਆਰ ਹੈ।
ਪ੍ਰਵੇਸ਼ ਦੁਆਰ ਹੈ, ਬਿਲਕੁਲ।
ਸੋ ਇਹ ਅਸੀਂ ਕਦੇ ਵੇਖੋ, ਅਸੀਂ ਅੱਜ ਵੀ ਕੁਝ ਸ਼ਬਦ ਨੂੰ ਮਾਲਵਾ ਪੱਟੀ ਕਹਿ ਕੇ ਬੋਲਦੇ ਹਾਂ, ਕਸ਼ਮੀਰ ਦੇ ਇਲਾਕੇ ਨੂੰ ਕਸ਼ਮੀਰ ਪੱਟੀ ਕਹਿ ਕੇ ਬੋਲਦੇ ਹਾਂ। ਹਾਂ। ਦੋ ਦਰਿਆਵਾਂ ਦੇ ਸੰਬੰਧ ਨੂੰ ਅਸੀਂ ਦੁਆਬਾ ਕਹਿ ਕੇ ਬੋਲਦੇ ਹਾਂ। ਸੋ ਇਹ ਮਾਝੇ ਦਾ ਇੱਕ ਲਾਂਘਾ ਪੱਟੀ। ਸੋ ਪੱਟੀ ਦਾ ਜਿਹੜਾ ਇਤਿਹਾਸ ਆ, ਇਹ ਇੱਕ ਛੋਟਾ ਇਤਿਹਾਸ ਨਹੀਂ, ਸਿੱਖ ਵਿਰਸੇ ਨਾਲ ਜੁੜਿਆ ਹੋਇਆ ਬਹੁਤ ਕੀਮਤੀ, ਬਹੁਤ ਵਡਮੁੱਲਾ ਇਤਿਹਾਸ ਹੈ।
ਨਹੀਂ, ਮੇਰਾ ਸਵਾਲ ਤਾਂ ਉੱਥੇ ਰਹਿ ਗਿਆ ਵੀ ਉਹ ਫਿਰ ਐਵੇਂ ਨਜਾਇਜ਼ ਹੀ ਜੋੜਿਆ ਜਾ ਰਿਹਾ ਹੈ।
ਦੇਖੋ ਜੀ, ਜਦੋਂ ਅਸੀਂ ਫਿਰ ਅੱਗੇ ਵਧਦੇ ਹਾਂ ਜੀ, 1745 ਦੇ ਵਿੱਚ ਜ਼ਕਰੀਆ ਖਾਨ ਨੂੰ ਲਾਹ ਕੇ ਸੂਬੇ ਸਰਹੰਦ ਤੋਂ, ਤੇ ਉੱਥੇ ਆਪਣਾ ਇੱਕ ਸ਼ਾਹ ਨਵਾਜ਼ ਨੂੰ ਜਿਹੜਾ ਵਾ ਸੂਬੇਦਾਰ ਬਣਾਇਆ ਜਾਂਦਾ। 2 ਸਾਲ ਤੱਕ ਉਹ ਸ਼ਾਹ ਨਵਾਜ਼ ਜਿਹੜਾ ਵਾ ਸੂਬੇਦਾਰ ਲਾਹੌਰ ਰਹਿੰਦਾ। ਸੋ ਉਸ ਤੋਂ ਅੱਗੇ ਜਾ ਕੇ ਮੀਰ ਮੰਨੂ ਨੂੰ ਸੂਬੇਦਾਰ ਲਾਹੌਰ ਬਣਾਇਆ ਜਾਂਦਾ 1747 ਤੇ 48 ਦੇ ਸ਼ੁਰੂ ਦੇ ਵਿੱਚ। ਬਿਲਕੁਲ। ਤੇ ਜਿਹੜਾ ਮੀਰ ਮੰਨੂ ਦਾ ਪਿਤਾ ਵਾ ਕਮਰੂਦੀਨ, ਇਹ ਉਸ ਸਮੇਂ ਦਿੱਲੀ ਤਖਤ ਦਾ ਬਾਦਸ਼ਾਹ ਸੀ। ਤੇ ਜਿਹੜਾ ਸਰਹੰਦ ਦਾ ਏਰੀਆ ਸੀ, ਇਲਾਕਾ ਸੀ, ਤੁਸੀਂ ਨਾ ਜਦੋਂ ਕਿਤੇ ਇਸ ਇਲਾਕਿਆਂ ਨੂੰ ਪੜ੍ਹਦੇ ਜੇ, ਸੂਬੇਦਾਰੀਆਂ ਨੂੰ ਪੜ੍ਹਦੇ ਜੇ, ਤੁਹਾਨੂੰ ਦੋ ਚੀਜ਼ਾਂ ਦੇਖਣ ਨੂੰ ਮਿਲਣਗੀਆਂ, ਪੱਟੀ ਦਾ ਇਲਾਕਾ ਤੇ ਸਰਹੰਦ ਦਾ ਇਲਾਕਾ। ਸੋ ਪੱਟੀ ਦੇ ਇਲਾਕੇ ਨੇ ਹਮੇਸ਼ਾ ਹੀ ਸੂਬਾ ਲਾਹੌਰ ਥੱਲੇ ਕੰਮ ਕੀਤਾ।
ਸਿੱਖ ਮਿਸਲਾਂ ਆਈਆਂ تے ਅਸੀਂ ਲਾਹੌਰ ਨੂੰ ਲੁੱਟਣ ਪਏ, ਕੁੱਟਣ ਪਏ, ਰਾਜ ਅਸੀਂ اوتھے کیتا۔ ਸੋ ਜਿਹੜਾ ਸਰਹੰਦ ਸੀ, ਇਹ ਦਿੱਲੀ ਨਾਲ ਜੁੜਦਾ ਰਿਹਾ ਹਮੇਸ਼ਾ, ਕਿਉਂਕਿ ਦਰਿਆਵਾਂ ਤੋਂ, ਪੱਤਣਾਂ ਤੋਂ ਪਾਰ ਸੀ। ਸੋ ਇਸ ਕਰਕੇ ਜਿਹੜਾ ਉਸ ਸਮੇਂ ਜਿਹੜਾ ਸੂਬਾ ਸਰਹੰਦ ਸੀ, ਜਿਹੜਾ ਸਰਹੰਦ ਦਾ ਪਰਗਨਾ ਸੀ, ਇਹ ਵੀ ਲਾਹੌਰ ਦਰਬਾਰ ਥੱਲੇ ਮੀਰ ਮੰਨੂ ਦੇ ਅਧੀਨ ਕਮ ਕਰਦਾ। ਸੋ ਮੀਰ ਮੰਨੂ ਨੇ ਜਿਹੜਾ ਐਲਾਨ ਕੀਤਾ ਸੀ ਵੀ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦਿਓ, ਤੇ ਜਿਹੜਾ ਉਹਦੇ ਅਧਿਕਾਰ ਖੇਤਰ ਵਾਲਾ ਏਰੀਆ ਸੀ, ਉਹ ਸਰਹੰਦ ਦਾ ਇਲਾਕਾ ਵੀ ਸੀ ਤੇ ਉਹ ਜਿਹੜਾ ਇਲਾਕਾ ਸੀ, اوہ ਪੱਟੀ ਦਾ ਇਲਾਕਾ ਵੀ ਸੀ। ਜੀ। ਸੋ ਪੱਟੀ ਦੇ ਜਿਹੜੇ ਪਿੰਡ ਨੇ ਲਾਗੇ ਬੰਨੇ ਵਾਲੇ, ਇਹ ਸਾਰੇ ਜਦੋਂ ਤੁਸੀਂ ਦੇਖਦੇ ਜੇ, ਤੁਸੀਂ ਅੱਗੇ ਦੇਖੋ, ਇੱਥੋਂ ਕੁਝ ਸਫ਼ਰਾਂ ਦੇ ਵਿੱਚ, ਬਹੁਤਾ ਲੰਮਾ ਨਹੀਂ, ਲਾਹੌਰ ਪਹੁੰਚਣਾ ਕੋਈ ਬਹੁਤਾ ਦੂਰ ਨਹੀਂ ਹੈਗਾ। ਗ੍ਰਿਫਤਾਰ ਕਰਕੇ ਜਾਓ ਜਾਂ ਸਿੰਘ ਚੜ੍ਹਾਈ ਕਰਕੇ ਜਾਣ, ਕੁਝ ਕੁ ਪਲਾਂ ਦੀ ਗੱਲ ਹੈ, ਕੁਝ ਕੁ ਘੰਟਿਆਂ ਦੀ ਗੱਲ ਹੈ।
40 ਕਿਲੋਮੀਟਰ।
ਸੋ ਸਿੱਖ ਵੀ ਬਹੁਤ ਜਲਦੀ ਜਾ ਕੇ ਫਤਿਹ ਕਰਕੇ ਲਾਹੌਰ ਨੂੰ ਵਾਪਸ ਮੁੜ ਆਉਂਦੇ। ਸੋ ਉਹਨਾਂ ਵਾਸਤੇ ਵੀ ਇਹ ਸਾਰਾ ਕੁਝ ਉੱਥੇ ਲਿਜਾਇਆ ਜਾਂਦਾ ਸੀ। ਸੋ ਇਹ ਜਿਹੜਾ ਇੱਥੋਂ ਦਾ ਜਿਹੜਾ ਉਸ ਸਮੇਂ ਦਾ ਕੋਈ ਚੌਧਰੀ ਹੋਏਗਾ ਜਾਂ ਜੋ ਵੀ ਉਹ ਮਤਲਬ ਮੁਗਲੇ ਸਰਕਾਰ ਦਾ ਜਾਂ ਵੀ ਇੱਥੇ ਕੋਈ ਲਾਇਆ ਹੋਏਗਾ, ਕੋਈ ਮਤਲਬ ਉਹਨਾਂ ਨੇ ਪ੍ਰਬੰਧਕ ਲਾਇਆ ਹੋਏਗਾ, ਸੋ ਉਹਦੇ ਵਾਸਤੇ ਇੱਥੋਂ ਲਾਹੌਰ ਜਾਣਾ ਕੋਈ ਬਹੁਤਾ ਦੂਰ ਨਹੀਂ। ਸੋ ਜਿਹੜਾ ਸਰਹੰਦ ਤੋਂ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਲਿਆਇਆ ਜਾਂਦਾ ਵਾ, ਹਾਂ। ਜਦੋਂ ਉਹਨਾਂ ਨੂੰ ਮੁੱਲਾਂਪੁਰ ਦੇ ਲਾਗੇ ਗੁਰਦੁਆਰਾ ਸਾਹਿਬ ਅੱਜ ਵੀ ਬਣਿਆ, ਜਿੱਥੇ ਦੱਸਦੇ ਨੇ, ਇਤਿਹਾਸ ਦੇ ਤੱਥ ਸਾਹਮਣੇ ਆਉਂਦੇ ਨੇ ਕਿ ਬੀਬੀਆਂ ਦੇ ਜਥੇ ਨੂੰ ਗ੍ਰਿਫਤਾਰ ਕਰਕੇ ਉੱਥੇ ਠਹਿਰਾਇਆ ਗਿਆ ਸੀ। ਉੱਥੋਂ ਫਿਰ ਇਸ ਵਿਚਲੇ ਰਸਤੇ, ਜਿਹਨੂੰ ਆਪਾਂ ਕਈ ਵਾਰ ਲੱਖੀ ਜੰਗਲ ਨਾਲ ਜੋੜ ਕੇ ਤੁਸੀਂ ਵੇਖੋਗੇ ਇਸ ਇਲਾਕੇ ਨੂੰ, ਤਾਂ ਫਿਰ ਸਤਲੁਜ ਤੇ ਬਿਆਸ ਦੇ ਦੋਵੇਂ ਪੱਤਣ ਅਲੱਗ-ਅਲੱਗ ਸਾਹਮਣੇ ਆਉਂਦੇ ਨੇ। ਜਦੋਂ ਅਲੱਗ-ਅਲੱਗ ਸਾਹਮਣੇ ਆਉਂਦੇ ਨੇ, ਕਿਉਂਕਿ ਜਿਹੜਾ ਦੋਵਾਂ ਪੱਤਣਾਂ ਨੂੰ ਸਾਂਝਾ ਕੀਤਾ ਗਿਆ ਵਾ, ਇਹ ਤਾਂ ਪਾਰਟੀਸ਼ਨ ਤੋਂ ਬਾਅਦ ਹੋਈ ਗੱਲ, ਇਹ ਤਾਂ 1952-53 ਦੇ ਨੇੜੇ ਦੀ ਗੱਲ ਹੈ। ਸੋ ਉਸ ਸਮੇਂ ਇਹਨਾਂ ਦੇ ਵਹਾਅ, ਇਹਨਾਂ ਦੇ ਪੱਤਣ ਅਲੱਗ-ਅਲੱਗ ਸੀ।
ਅਲੱਗ-ਅਲੱਗ ਸੀ।
ਸੋ ਇਹਨਾਂ ਪੱਤਣਾਂ ਥਾਣੀ ਲਿਆ ਕੇ ਉਹਨਾਂ ਨੂੰ ਦਿੱਲੀ, ਇੱਥੋਂ ਸਰਹੰਦ ਤੋਂ ਲਿਆ ਕੇ ਮੀਰ ਮੰਨੂ ਦੇ ਹੁਕਮ ਦੇ ਤਹਿਤ, ਸੋ ਕੋਤਵਾਲ ਨੇ ਲਿਆ ਕੇ ਜੇ ਇੱਥੇ ਠਹਿਰਾਇਆ ਜਾ ਸਕਦਾ ਇੱਥੇ। ਹਾਂ। ਸੋ ਇਸ ਕਿਲ੍ਹੇ ਦੇ ਵਿੱਚ ਉਹਨਾਂ ਬੀਬੀਆਂ ਨੂੰ, ਉਹਨਾਂ ਬੱਚਿਆਂ ਨੂੰ ਜਾਂ ਜਿਹੜੇ ਉੱਧਰੋਂ ਸਿੰਘ ਫੜ ਕੇ ਲਿਆਂਦੇ, ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ ਬਾਅਦ ਨਖਾਸ ਖਾਂ ਦੇ ਚੌਂਕ ਦੇ ਵਿੱਚ ਲਿਜਾ ਕੇ, ਜਿਹੜਾ ਲਾਹੌਰ ਕੋਤਵਾਲੀ ਦੇ ਅਧੀਨ ਆਉਂਦਾ ਇਲਾਕਾ, ਜਿੱਥੇ ਅੱਜ ਗੁਰਦੁਆਰਾ ਸਿੰਘ ਸਿੰਘਣੀਆਂ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਗੁਰਦੁਆਰਾ, ਉੱਥੇ ਅੱਜ ਵੀ ਦਾਸ ਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਮੈਂ ਦੇਖਿਆ ਉਸ ਗੁਰਦੁਆਰਾ ਸਾਹਿਬ ਨੂੰ। ਸੋ ਇੱਥੇ ਠਹਿਰਾਓ ਕੀਤਾ ਗਿਆ।
ਫਿਰ ਇਹ ਵੀ ਹੋ ਸਕਦਾ ਵੀ ਭਾਈ ਤਾਰੂ ਸਿੰਘ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਹੋਵੇ, ਉਹਨਾਂ ਨੂੰ ਵੀ ਰੱਖਿਆ ਗਿਆ ਹੋਵੇ।
ਦੇਖੋ, ਇਹ ਜਿਹੜਾ ਇਹ ਸਾਰਾ ਇਲਾਕਾ ਸੀ, ਹਾਂ। ਇਹ ਕੋਤਵਾਲ ਪੱਟੀ ਦੇ ਅਧੀਨ ਆਉਂਦਾ। ਹਾਂ। ਇਹ ਸੰਭਵ ਹੈ ਗੱਲ, ਬਿਲਕੁਲ, ਕਿ ਜਦੋਂ ਵੀ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਸੇ ਕੋਤਵਾਲ ਕੋਲ ਜ਼ਰੂਰ ਲਿਜਾਇਆ ਜਾਂਦਾ, ਜਿਹੜੇ ਇੱਥੋਂ ਦੇ ਲੋਕਲ ਸਿੱਖ ਵੀ ਸੀ, ਕਿਉਂਕਿ ਇਹ ਕਿਲ੍ਹਾ ਸੀ। ਹਾਂ। ਜਦੋਂ ਮੀਰ ਮੰਨੂ ਤੋਂ ਜ਼ਕਰੀਆ ਖਾਨ ਜਦੋਂ ਇਹ ਸਾਰਾ ਕੁਝ ਉਸਾਰਿਆ ਜਾਂਦਾ ਤੇ ਸਿੱਖਾਂ ਤੇ ਇੱਕ ਵਾਰ ਫੇਰ ਬਹੁਤ ਵੱਡੇ ਪਹਾੜ ਟੁੱਟਦੇ ਨੇ। ਸੋ ਸਿੱਖ ਜੰਗਲ ਬੇਲਿਆਂ 'ਚ ਚਲੇ ਜਾਂਦੇ ਨੇ। ਹਾਂ। ਕਿਉਂਕਿ ਇਤਿਹਾਸ ਨੂੰ ਜਦੋਂ ਵੀ ਅਸੀਂ ਫਰੋਲਾਂਗੇ, ਉਹਦੇ ਸਿੱਖ ਇਤਿਹਾਸ ਦੇ ਨਾਲ ਉਹਦੇ ਸਮਕਾਲੀ ਨੂੰ ਦੇਖਣਾ ਬਹੁਤ ਜ਼ਰੂਰੀ, ਜੀ, ਜੀ। ਕਿਉਂਕਿ ਇਤਿਹਾਸਕ ਤੱਥ ਨੂੰ ਅਸੀਂ ਪੂਰੀ ਨਿਖੇੜਤਾ ਦੇ ਨਾਲ ਅੱਗੇ ਲਿਆ ਸਕੀਏ। ਮਤਲਬ ਇਹ ਸਾਡੇ ਸਿੱਖ ਵਿਰਸੇ ਲਈ ਚਾਨਣ ਮਨਾਰਾ ਬਣ ਸਕਦਾ।
ਇਹ ਹੋ ਸਕਦਾ ਹੈ ਵੀ ਪਹਿਲਾਂ ਇਹ ਨਵਾਬ ਕਪੂਰ ਸਿੰਘ ਨੇ ਬਣਵਾਇਆ, ਉਸ ਤੋਂ ਬਾਅਦ ਇੱਥੇ ਮੁਗਲਾਂ ਦਾ ਰਾਜ।
ਨਵਾਬ ਕਪੂਰ ਸਿੰਘ ਦੇ ਪਰਿਵਾਰ ਵੱਲੋਂ।
ਹਾਂ, ਬਾਅਦ ਚ ਮੁਗਲਾਂ ਦਾ ਰਾਜ ਹੁੰਦਾ ਇੱਥੇ।
ਵੇਖੋ, ਜਦੋਂ ਸਿੱਖ ਚਲੇ ਜਾਂਦੇ ਨੇ, ਫਿਰ ਤੇ ਇਸ ਕਿਲ੍ਹੇ ਤੇ ਕਬਜ਼ਾ ਸੰਭਵ ਆ।
ਸੰਭਵ ਹੈ। ਤਾਂ ਹੀ ਤੇ ਫਿਰ ਉਸਮਾਨ ਖਾਨ ਜਿਹੜਾ ਇੱਥੋਂ ਦਾ ਹੋਇਆ ਬਾਦਸ਼ਾਹ ਜਿਹੜਾ ਸੀਗਾ।
ਹਾਂ, ਹਾਂ, ਉਹ ਇੱਥੋਂ ਕੋਤਵਾਲ ਸੀ ਇੱਥੋਂ ਦਾ। ਹਾਂ। ਉਹ ਜਾ ਕੇ ਤਾਰੂ ਸਿੰਘ ਨੂੰ ਫੜਨ ਵਾਸਤੇ ਜਾਂਦਾ ਉੱਥੇ। ਔਰ ਵੇਖੋ ਤੁਸੀਂ, ਆਪਾਂ ਗੱਲ ਕਰਦੇ ਹਾਂ ਵਾਂ ਦੀ। ਹਾਂ।
ਸ਼ਹੀਦ ਬਾਬਾ ਸ਼ਹੀਦ ਬਾਬਾ ਤਾਰਾ ਸਿੰਘ ਵਾਂ ਦੇ ਇਤਿਹਾਸ ਦੇ ਨਾਲ ਤੁਸੀਂ ਜੁੜਿਓ, ਹਾਂ, ਕਿ ਵੇਖੋ ਜਦੋਂ ਕੋਤਵਾਲ ਇੱਧਰੋਂ ਜਾਂਦਾ, ਹਾਂ, ਇਹ ਸਾਰਾ ਹੀ ਜਿਹੜਾ ਪਰਗਨਾ ਸੀ, ਹਾਂ, ਸਿੱਖਾਂ ਦੇ ਵਿੱਚ ਨਾ ਇੱਕ ਪਰਗਨਾ ਸ਼ਬਦ ਦੀ ਬੜੀ ਅਹਿਮੀਅਤ ਰਹੀ।
ਕੜੀ ਜੁੜ ਰਹੀ ਹੈ ਨਾ ਆਪਸ ਵਿੱਚ।
ਸੋ ਇਹ ਇਲਾਕਾ ਸੀ ਜਿਹੜਾ ਪੱਟੀ ਦਾ ਇਲਾਕਾ ਸੀ, ਇਹ ਕਸੂਰ ਦੇ ਨਾਲ ਵੀ ਜੁੜਦਾ ਸੀ ਤੇ ਲਾਹੌਰ ਦੇ ਨਾਲ ਵੀ ਇਹਦੀ ਸਰਹੱਦ ਜੁੜਦੀ। ਬਿਲਕੁਲ। ਝਬਾਲ, ਨੌਸ਼ਹਿਰਾ ਪੰਨੂਆਂ ਤੇ ਇਹ ਜਿਹੜਾ ਆਹ ਸਾਰਾ ਇਲਾਕਾ ਸੀ, ਇਹ ਪੱਟੀ ਦੇ ਚੌਧਰੀ ਦੇ ਅਧੀਨ ਆਉਂਦਾ ਰਿਹਾ ਹਮੇਸ਼ਾ। ਸੋ ਇਹ ਜਿਹੜਾ ਗੋਇੰਦਵਾਲ ਤੱਕ ਜਿਹੜੇ ਇਹ ਇਲਾਕੇ ਸੀ, ਸਾਰੇ ਇਹ ਇਲਾਕੇ ਸੀ, ਇਹ ਪੱਟੀ ਦੇ ਚੌਧਰੀ ਦੇ ਅਧੀਨ ਆਉਂਦੇ ਰਹੇ।
ਪੱਟੀ ਨੂੰ ਨੌ ਲੱਖੀ ਵੀ ਕਹਿੰਦੇ ਸੀ, ਉਹ ਕਾਹਦੇ ਲਈ ਕਹਿੰਦੇ?
ਦੇਖੋ ਜੀ, ਇਤਿਹਾਸ ਦੇ ਤੱਥ ਦੇ ਮੁਤਾਬਿਕ ਬਹੁਤ ਵੱਡਾ ਇਲਾਕਾ। ਹਾਂ। ਝਬਾਲ। ਹਾਂ। ਤੁਸੀਂ ਝਬਾਲ ਦੀ ਗੱਲ ਕਰ ਲਓ, ਪੱਟੀ ਦੇ ਇਲਾਕੇ ਦੀ ਗੱਲ ਕਰ ਲਓ, ਨੌਸ਼ਹਿਰੇ ਦਾ ਚੌਧਰੀ ਹੋਇਆ। ਹਾਂ। ਸੋ ਇਹ ਸਾਰਾ ਇਹ ਬਹੁਤ ਵੱਡਾ ਪਰਗਨਾ ਬਣਦਾ। ਹਾਂ। ਤੇ ਜਦੋਂ ਇਹਨਾਂ ਦੇ ਵਿੱਚੋਂ ਇਹਨਾਂ ਦੇ ਵੱਖੋ ਵੱਖ ਜਿਹੜਾ ਇੱਥੋਂ ਦਾ ਜਿਹੜਾ ਚੌਧਰੀ ਸੀ, ਹਾਂ, ਉਹਨੇ ਗਾਂਹ ਤਿੰਨ ਪਰਗਨਿਆਂ 'ਚ ਵੰਡਿਆ ਹੋਇਆ ਸੀ। ਬਿਲਕੁਲ। ਸੋ ਇਹ ਸਾਰਾ ਹੀ ਜਦੋਂ ਵੰਡਿਆ
ਝਬਾਲ, ਤਰਨ ਤਾਰਨ ਤੇ ਪੱਟੀ।
ਝਬਾਲ ਤੇ ਨੌਸ਼ਹਿਰਾ ਪੰਨੂਆਂ ਦਾ ਚੌਧਰੀ, ਨੌਸ਼ਹਿਰਾ ਪੰਨੂਆਂ ਤੇ ਨੌਸ਼ਹਿਰਾ ਸੰਧੂਆਂ ਵੀ ਕਿਹਾ ਜਾਂਦਾ, ਜਿਹਨੂੰ ਬਾਅਦ ਸਰਹਾਲੀ ਸੰਧੂਆਂ ਦੇ ਨਾਲ ਬੋਲਿਆ ਗਿਆ।
ਬਿਲਕੁਲ, ਬਿਲਕੁਲ।
ਸੋ ਇਹ ਸਾਰੇ ਇਲਾਕੇ ਜਿਹੜੇ ਨੇ, ਇਹ ਚੌਧਰੀ ਪੱਟੀ ਦੇ ਅਧੀਨ ਆਉਂਦੇ ਤੇ ਜਿਹੜਾ ਉਹਨਾਂ ਦਾ ਮਾਲੀਆ ਬਣਦਾ, ਉਹਨੂੰ 9 ਲੱਖ ਟਕਾ ਕਹਿ ਲਓ, ਉਹਨੂੰ 9 ਲੱਖ ਆਨਾ ਕਹਿ ਲਓ, ਉਹਨੂੰ 9 ਲੱਖ ਰੁਪਈਆ ਕਹਿ ਲਓ, ਜਿਹੜਾ ਉਸ ਸਮੇਂ ਤੇ, ਫਿਰ ਮੈਂ ਗੱਲ ਕਰਦਾ ਵੀ ਉਸ ਸਮਕਾਲ ਨੂੰ ਅਸੀਂ ਦੇਖਣਾ ਪਵੇਗਾ, ਹਾਂ, ਕਿ ਉਸ ਸਮੇਂ ਸਿੱਕਾ ਕਿਹੜਾ ਚੱਲ ਰਿਹਾ ਸੀ। ਸੋ ਇਹ ਸਾਰੀਆਂ ਚੀਜ਼ਾਂ, ਇਹ ਇਤਿਹਾਸ ਜਦੋਂ ਅਸੀਂ ਪੜ੍ਹਦੇ ਹਾਂ, ਜਦੋਂ ਅਸੀਂ ਫਰੋਲਦੇ ਹਾਂ, ਤੇ ਇਹਦੇ ਤੇ ਜਿਹੜੇ ਸਾਡੇ ਵਿਦਵਾਨ ਨੇ, ਸਿੱਖ ਰਿਸਰਚਰ ਨੇ, ਸਿੱਖ ਇਤਿਹਾਸਕਾਰ ਨੇ, ਉਹ ਜ਼ਿਆਦਾ ਵਧੀਆ ਇਹਦੇ ਤੇ ਜਿਹੜਾ ਚਾਨਣਾ ਪਾ ਕੇ ਉਸ ਚੀਜ਼ ਨੂੰ ਨਿਖੇੜਤਾ ਦੇ ਨਾਲ ਸਿੱਖ ਇਤਿਹਾਸ ਤੇ ਸਿੱਖ ਵਿਰਸੇ ਨੂੰ ਕੌਮ ਦੇ ਵਿੱਚ ਲਿਜਾ ਕੇ ਪੇਸ਼ ਕਰ ਸਕਦੇ ਨੇ।
ਬਹੁਤ ਵੱਡਾ ਇਤਿਹਾਸ ਹੈ। ਅਜ ਜੇ ਸ਼ਾਇਦ ਇਹਨੂੰ ਆਪਾਂ ਕੈਮਰੇ 'ਚ ਕੈਦ ਨਾ ਕਰਦੇ ਤੇ ਆਉਣ ਵਾਲੇ 25-30 ਸਾਲ ਬਾਅਦ ਇਹ ਵੀ ਜਾਪਦਾ ਨਹੀਂ ਲੱਭਣਾ, ਜੇ ਇਹਨੂੰ ਸੰਭਾਲਿਆ ਨਾ ਗਿਆ ਤੇ। ਕੀ ਲੱਗਦਾ ਤੁਹਾਨੂੰ ਇਹ
ਇਹ ਜਿਹੜਾ ਕਿਲ੍ਹਾ ਜੀ, ਦੇਖੋ, ਇਹ ਸਿੱਖਾਂ ਵਾਸਤੇ ਇਸ ਕਿਲ੍ਹੇ ਦੀ ਬੜੀ ਵੱਡੀ ਅਹਿਮੀਅਤ ਹੈ। ਬਿਲਕੁਲ। ਔਰ ਸਿੱਖ ਸ਼ਹਾਦਤਾਂ ਦੇ ਵਿੱਚ ਵੀ ਇਸ ਕਿਲ੍ਹੇ ਨੇ ਜਿਹੜਾ ਵਾ ਬਾਖੂਬੀ ਸਿੱਖਾਂ ਦੀਆਂ ਸ਼ਹਾਦਤਾਂ ਬਹੁਤ ਹੋਈਆਂ ਇਸ ਕਿਲ੍ਹੇ ਤੇ ਰਾਜ ਕਰਨ ਵਾਲਿਆਂ ਦੇ ਵਿੱਚ। ਜੇ ਰਾਜ ਚਾਹੇ ਉਹ ਮੁਗਲਾਂ ਦਾ ਰਿਹਾ, ਬਿਲਕੁਲ, ਚਾਹੇ ਉਹ ਅੰਗਰੇਜ਼ ਦਾ ਰਾਜ ਰਿਹਾ, ਚਾਹੇ ਉਹ ਅੱਜ ਮੌਜੂਦਾ ਅਸੀਂ ਰਾਜ ਕਰਦੇ ਹਾਂ, ਤੇ ਜਿਹੜੇ ਸਿੱਖਾਂ ਦੇ ਜਿਹੜੇ ਇਸ ਦੀਵਾਰਾਂ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਬਿਲਕੁਲ। ਸਿੱਧੇ ਸ਼ਬਦਾਂ 'ਚ ਕਹੀਏ ਤੇ ਇਸ ਕਿਲ੍ਹੇ ਨੇ ਆਪਣੇ ਪਿੰਡੇ ਤੇ ਬਹੁਤ ਸਾਰੇ ਦਰਦ ਹੰਢਾਏ ਨੇ।
ਹੰਢਾਏ ਆ, ਬਿਲਕੁਲ।
ਪਰ ਇਸ ਕਿਲ੍ਹੇ ਦੀ ਜਿਹੜੀ ਸਾਂਭ ਸੰਭਾਲ, ਉਹ ਇਸ ਕਰਕੇ ਜ਼ਰੂਰੀ ਹੈ, ਜਦੋਂ ਨਵਾਬ ਕਪੂਰ ਸਿੰਘ ਦੇ ਅਸੀਂ ਇਤਿਹਾਸ ਨੂੰ ਫਰੋਲਦੇ ਹਾਂ ਨਾ, ਤੇ ਨਵਾਬ ਕਪੂਰ ਸਿੰਘ ਦੇ ਪਰਿਵਾਰ ਵੱਲੋਂ ਉਸ ਤੋਂ ਮਗਰੋਂ ਅੱਜ ਵੀ ਤੁਸੀਂ ਦੇਖੋ, ਜਿਵੇਂ ਉਹ ਦੁਆਬੇ ਨੂੰ ਵੱਧਦੇ ਨੇ ਤੇ ਰੋਪੜ ਦੇ ਇਲਾਕੇ ਦੇ ਵਿੱਚ ਅੱਜ ਵੀ ਉਹ ਕਿਲ੍ਹਿਆਂ ਵਾਲੇ ਸਰਦਾਰ ਵੱਜਦੇ ਨੇ। ਹਾਂ, ਬਿਲਕੁਲ। ਇਸ ਤੋਂ ਅਗਲੇ ਬੰਨੇ ਜਾਓ, ਸਰਹੰਦ ਦੇ ਲਾਗੇ ਬੰਨੇ ਉਹਨਾਂ ਨੂੰ ਵੱਖਰੇ ਇੱਕ ਇਲਾਕਾ ਉਹਨਾਂ ਨੇ ਮੱਲਿਆ ਹੋਇਆ ਸੀ, ਉੱਥੇ ਵੀ ਕਿਲ੍ਹਿਆਂ ਵਾਲੇ ਸਰਦਾਰ ਵੱਜਦੇ ਨੇ। ਸੋ ਕਿਲ੍ਹਿਆਂ ਦੀ ਜਿਹੜੀ ਬਣਤਰ ਆ, ਕਿਲ੍ਹਿਆਂ ਵਾਲੇ ਸਰਦਾਰ ਉਹੀ ਵੱਜਦੇ ਜਿਨ੍ਹਾਂ ਕਿਲ੍ਹਿਆਂ ਦੀਆਂ ਨੀਹਾਂ ਮਜ਼ਬੂਤ ਕੀਤੀਆਂ ਹੋਣ। ਬਿਲਕੁਲ। ਸੋ ਪੱਟੀ ਦੇ, ਜੇ ਅੱਜ ਅਸੀਂ ਇਸ ਪੱਟੀ ਦੇ ਇਤਿਹਾਸ ਤੇ ਇਤਿਹਾਸਕ ਕਿਲ੍ਹੇ ਦੀ ਗੱਲ ਕਰਦੇ ਹਾਂ, ਨਵਾਬ ਕਪੂਰ ਸਿੰਘ ਦੇ ਖਾਨਦਾਨ ਨਾਲ ਜੁੜਿਆ ਹੋ ਸਕਦਾ ਇਹ ਕਿਲ੍ਹਾ।
ਸੰਭਾਲਣਾ ਕਿਹਦੀ ਜ਼ਿੰਮੇਵਾਰੀ ਸੀ?
ਦੇਖੋ ਜੀ, ਸਰਕਾਰਾਂ ਕਦੀ ਵੀ ਤੁਹਾਡੇ ਸਿੱਖ ਇਤਿਹਾਸ ਤੇ ਸਿੱਖ ਵਿਰਸੇ ਨੂੰ ਨਹੀਂ ਸੰਭਾਲਦੀਆਂ। ਇਹ ਸੰਭਾਲਣਾ ਸਾਡੀ ਸਿੱਖ ਕੌਮ ਦੀ ਜ਼ਿੰਮੇਵਾਰੀ। ਤੇ ਸਿੱਖ ਕੌਮ ਦੇ ਕੋਲੇ ਸਿੱਖਾਂ ਦੀ ਪਾਰਲੀਮੈਂਟ ਹੈ SGPC। ਬਿਲਕੁਲ।
ਅਸੀਂ ایہنوں ਕਾਰ ਸੇਵਾ ਦੇ ਨਾਂ ਤੇ ایہدی ਤੋੜ ਮਰੋੜ نہ کریے، بلکہ ਸਿੱਖ ورثے ਤੇ ਸਿੱਖ ਇਤਿਹਾਸ ਨੂੰ ਸਾਂਭਣ ਵਾਸਤੇ ਸਾਨੂੰ ਸਿੱਖਾਂ ਨੂੰ ਆਪਣੀ ਸਿੱਖਾਂ ਦੀ ਪਾਰਲੀਮੈਂਟ ਜਾਂ جیہڑے ساڈے ਸਿੱਖ ਵੀਰ ਜਿੱਥੇ ਵੀ ਕਿਤੇ ਕੋਈ ਦੇਸ਼ਾਂ ਵਿਦੇਸ਼ਾਂ 'ਚ ਬੈਠਾ ਸਿੱਖ ਇਤਿਹਾਸ ਲਈ ਚਿੰਤਨ ਕਰ ਰਹੇ ਨੇ ਜਾਂ ਚਿੰਤਕ ਕਰ ਰਹੇ ਨੇ, ਸੋ ਇਹ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਇਸ ਕਿਲ੍ਹੇ ਦੀ ਪੁਰਾਣੀ ਬਣਤਰ ਨੂੰ ਔਰ ਉਸ ਇਤਿਹਾਸ ਨੂੰ ਲਖ ਕੇ ਅਸੀਂ ਲਾਈਏ ਕਿ ਆਹ ਸਾਡੇ ਸਿੱਖਾਂ ਦਾ ਚਾਨਣ ਮਨਾਰਾ ਤੇ ਆਹ ਸਾਡਾ ਸਿੱਖਾਂ ਦੀ ਬਾਦਸ਼ਾਹੀ ਦਾ ਪਹਿਲਾ ਜਿਹੜਾ ਜਦੋਂ ਸਾਡਾ ਸੂਰਜ ਉਦੈ ਹੋਇਆ ਨਵਾਬ ਕਪੂਰ ਸਿੰਘ ਦੇ ਰੂਪ ਦੇ, ਜਦੋਂ ਮੁਗਲ ਘਰਾਣੇ ਨੇ ਆ ਕੇ ਸਿੱਖਾਂ ਦੇ ਰਾਹੀਂ ਇਹ ਅਰਜ਼ ਕੀਤੀ ਸੀ, ਆ ਕੇ ਕਿਹਾ ਵੀ ਸਿੱਖੋ, ਤੁਹਾਨੂੰ ਅਸੀਂ ਨਵਾਬੀ ਦਿੰਦੇ ਹਾਂ ਤੇ ਤੁਸੀਂ ਸਾਡੇ ਤੋਂ ਹਮਲੇ ਛੱਡ ਦਿਓ। ਸੋ ਉਸ ਇਤਿਹਾਸ ਨੂੰ ਅਸੀਂ ਆਪਣੇ ਜੇ ਵਿਰਸੇ 'ਚ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਸਾਨੂੰ ਇਸ ਕਿਲ੍ਹੇ ਦੀ ਰੂਪ ਰੇਖਾ, ਇਸ ਕਿਲ੍ਹੇ ਦੀ ਬਣਤਰ, ਇਸ ਕਿਲ੍ਹੇ ਦੇ ਇਤਿਹਾਸ ਨੂੰ ਸਾਨੂੰ ਅੱਗੇ ਲੈ ਕੇ ਪ੍ਰਚਾਰਨ ਤੇ ਪ੍ਰਸਾਰਨ ਦੀ ਲੋੜ ਹੈ। ਇਸ ਕਰਕੇ ਫਿਰ ਤਾਂ ਹੀ ਸਾਡੀਆਂ ਜੇਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਆਪਣੇ ਵਿਰਸੇ ਨਾਲ, ਕਿਉਂਕਿ ਜੇ ਜ਼ੁਬਾਨ ਚਲੇ ਗਈ, ਜੇ ਸਾਡੀਆਂ ਇਮਾਰਤਾਂ, ਸਿੱਖ ਵਿਰਸੇ ਦੀਆਂ ਇਮਾਰਤਾਂ ਖਤਮ ਹੋ ਜਾਂਦੀਆਂ ਨੇ, ਤੇ ਜੇਹੜੀਆਂ ਉਹ ਕੌਮਾਂ ਬਹੁਤਾ ਲੰਮਾ ਸਮਾਂ ਉਹ ਨਹੀਂ ਜਿੰਦਾ ਰਹਿੰਦੀਆਂ।
ਨਾਲ ਇਹ ਵੀ ਜ਼ਰੂਰੀ ਹੈਗਾ ਵੀ ਜਿਸ ਤਰ੍ਹਾਂ ਦੀ ਇਹਦੀ ਬਣਤਰ ਹੈਗੀ, ਇਹਨੂੰ ਇਸ ਤਰ੍ਹਾਂ ਦਾ ਰੱਖਿਆ ਜਾਵੇ, ਕਿਉਂਕਿ ਅਕਸਰ ਅਸੀਂ ਸਾਡੇ ਜਿਹੜੇ ਸਿੱਖ ਚਿੰਤਕ ਹੈ ਨਾ, ਜਿਹੜੇ ਇਤਿਹਾਸ ਤੋਂ ਕਾਫੀ ਲੋਕ ਰੱਖਦੇ, ਦਰਦ ਰੱਖਣ ਵਾਲੇ ਲੋਕ ਹੈ, ਉਹਨਾਂ ਦਾ ਜ਼ਿਆਦਾਤਰ ਇਹ ਬਿਆਨ ਆਪਾਂ ਸੁਣਦੇ ਆਏ ਆਂ ਵੀ ਸਾਡੇ ਕੋਲ ਚਮਕੌਰ ਗੜ੍ਹੀ ਖਤਮ ਹੋ ਗਈ, ਕੱਚੀ ਗੜ੍ਹੀ ਖਤਮ ਹੋ ਗਈ, ਸਾਡੇ ਕੋਲੋਂ ਕੰਧ ਲੁਕਾ ਦਿੱਤੀ ਗਈ ਸਰਹੰਦ ਵਾਲੀ, ਸਾਡੇ ਕੋਲੋਂ ਦਿੱਤਾ ਗਿਆ।
ਠੰਡਾ ਬੁਰਜ ਲੁਕਾ ਦਿੱਤਾ ਗਿਆ।
ਇਹ ਚੀਜ਼ਾਂ ਸਮਝਣ ਦੀ ਲੋੜ ਹੈ ਵੀ ਸਾਨੂੰ ਇਹਨਾਂ ਦੀ ਪੁਰਾਣੀ ਦਿੱਖ ਵੀ ਰੱਖਣੀ ਜ਼ਰੂਰੀ ਹੈ।
ਮੈਂ ਜੀ, ਇੱਕ ਤਾਂ ਪੁਰਾਣੀ ਦਿੱਖ ਰੱਖਣੀ ਜ਼ਰੂਰੀ ਹੈ। ਦੇਖੋ, ਸਿੱਖ ਇਤਿਹਾਸ ਤੇ ਸਿੱਖ ਵਿਰਸੇ ਦੀ, ਸਿੱਖ ਬਾਦਸ਼ਾਹੀ ਦੀ ਗੱਲ ਕਰਦੇ ਹਾਂ ਅਸੀਂ। ਬਿਲਕੁਲ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦੇ ਤਖਤ ਤੇ ਸਰਕਾਰੇ ਖਾਲਸਾ ਦਾ ਰਾਜ ਕੀਤਾ।
ਹਾਂ, ਬਿਲਕੁਲ।
ਉਸ ਕਿਲ੍ਹੇ ਨੂੰ ਜਿਸ ਨੇ ਵੀ ਬਣਾਇਆ, ਉਹ ਇੱਕ ਵੱਖਰਾ ਵਿਸ਼ਾ, ਪਰ ਉਸ ਕਿਲ੍ਹੇ ਦੇ ਦੁਆਲੇ ਇੱਕ ਰੌਣੀ ਕੰਧ, ਜਿਹੜੀ ਕਿਲ੍ਹੇ ਤੋਂ ਛੋਟੀ ਹੈ, ਉਸ ਕੰਧ ਨੂੰ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਉਸਾਰਿਆ ਸੀ। ਸੋ ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਜਾ ਕੇ, ਜਿਹੜੀਆਂ ਚੀਜ਼ਾਂ ਸਾਡੇ ਤੋਂ ਵਿਸਰ ਗਈਆਂ, ਅੱਜ ਅਸੀਂ ਉਹਨੂੰ ਕਿਸ ਤਰ੍ਹਾਂ ਜਾ ਕੇ ਦੇਖਾਂਗੇ, ਕਿੱਦਾਂ ਅਸੀਂ ਪੁੱਛਾਂਗੇ ਜਾਂ ਕੌਣ ਸਾਨੂੰ ਦੱਸੇਗਾ ਇਸ ਕਿਲ੍ਹੇ ਨੂੰ? ਬਿਲਕੁਲ। ਸੋ ਉਹ ਜਿਹੜੀ ਕੰਧ ਵੀ ਹੈ, ਤੁਸੀਂ ਉਸ ਕੰਧ ਦੀ ਰੂਪ ਰੇਖਾ, ਉਸ ਕੰਧ ਦੀ ਬਣਤਰ ਦੇਖਿਓ ਤੇ ਤੁਹਾਨੂੰ ਸੇਮ ਇਹੋ ਜਿਹੀ ਲੱਗੇਗੀ।
ਹਾਂ, ਬਿਲਕੁਲ।
ਉਸ ਕਿਲ੍ਹੇ ਦੀ ਕੰਧ ਦੀ, ਜਿਹੜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹੀ ਕਿਲ੍ਹੇ ਦੇ ਦੁਆਲੇ ਕੰਧ ਇੱਕ ਉਸਾਰੀ ਸੀ, ਜਿਹੜੀ ਕਿਲ੍ਹੇ ਤੋਂ ਥੋੜ੍ਹੀ ਜਿਹੀ ਹਟਵੀਂ ਥੱਲੇ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਉਸਾਰਿਆ ਗਿਆ। ਉਹ ਕਿਲ੍ਹੇ ਦੇ ਅਗਲੇ ਬੰਨੇ ਕੰਧ ਆ। ਸੁਰੱਖਿਆ ਪੱਖ ਵੇਖ ਲਓ ਜਾਂ ਸਿੱਖਾਂ ਦੀ ਜਿਹੜੀ ਤੁਸੀਂ ਉਹ ਇੱਕ ਨਿਸ਼ਾਨੀ ਦੇਖ ਲਵੋ ਕਿ ਸਿੱਖ ਵੀ ਜਿਹੜੀ ਇਮਾਰਤ ਕਲਾ 'ਚ ਕਿੱਡੇ ਮੁਹਾਰਤ ਰੱਖਦੇ ਸੀ, ਕਿਲ੍ਹੇ 'ਚ ਕਿੱਡੀ ਰੱਖਦੇ ਸੀ। ਬਿਲਕੁਲ। ਸੋ ਇਹ ਸਾਰਾ ਹੀ ਕੁਝ ਅਸੀਂ ਤਾਂ ਹੀ ਸਾਂਭ ਸਕਦੇ ਹਾਂ, ਸਰਕਾਰਾਂ ਦੇ ਅਵੇਸਲੇਪਨ ਨੂੰ ਅਸੀਂ ਛੱਡੀਏ, ਸਿੱਖਾਂ ਦੇ ਕੋਲੇ ਆਪਣੀ ਇੱਕ ਪਾਰਲੀਮੈਂਟ।
ਸੋ ਇਸ ਕਰਕੇ ਇਸ ਇਤਿਹਾਸ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ।
ਤਾਂ ਹੀ ਸਿੱਖਾਂ ਨੂੰ ਦੱਸ ਸਕਾਂਗੇ।
ਤਾਂ ਅਸੀਂ ਆਪਣੀਆਂ ਪੀੜ੍ਹੀਆਂ ਨੂੰ ਆਉਣ ਵਾਲੇ ਦੱਸ ਸਕਾਂਗੇ, ਕਿਉਂਕਿ ਜੇ ਤੁਸੀਂ ਕਿਸੇ ਇਤਿਹਾਸ ਦੀ ਗੱਲ, ਕਿਸੇ ਆਪਣੀ ਬਾਦਸ਼ਾਹੀ ਦੀ ਗੱਲ ਕਰੋਗੇ ਤੇ ਬਾਦਸ਼ਾਹ ਕਿਲ੍ਹਾ ਵੇਖਦਾ।
ਹਾਂ, ਬਿਲਕੁਲ।
ਉਸ ਤੁਹਾਡੇ ਕੋਲੋਂ ਤੁਹਾਡੇ ਦੂਸਰੇ ਜਿਹੜੇ ਤੁਹਾਡੇ ਸਮਕਾਲੀ ਨੇ, ਉਹ ਪੁੱਛਣਗੇ ਤੁਹਾਡੀ ਬਾਦਸ਼ਾਹੀ ਦਾ ਕੇਂਦਰ ਕਿੱਥੇ? ਤੁਸੀਂ ਅੱਜ ਵੀ ਲਾਹੌਰ ਦੇ ਕਿਲ੍ਹੇ ਨੂੰ ਯਾਦ ਕਰਦੇ ਜੇ। ਉਸ ਦੀਵਾਰ ਬਾਰੇ ਵੀ ਜ਼ਿਕਰ ਕਰਨਾ ਬੜਾ ਜ਼ਰੂਰੀ ਹੋ ਜਾਂਦਾ, ਜਿਹੜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿਲ੍ਹੇ ਦੇ ਦੁਆਲੇ ਬਣਾਈ ਸੀ।
ਜੀ, ਬਿਲਕੁਲ।
ਸੋ ਇਹ ਸਾਨੂੰ ਵਿਰਸੇ ਚੋਂ ਮਿਲਿਆ ਹੋਇਆ ਸਾਰਾ ਕੁਝ ਹੁੰਦਾ ਵਾ। ਤੇ ਇਸ ਕਰਕੇ ਇਸ ਕਿਲ੍ਹਿਆਂ ਦੀ ਇਤਿਹਾਸਕ ਤੱਥ, ਇਹਨਾਂ ਦੀ ਰੂਪਰੇਖਾ, ਇਹਨਾਂ ਦੀ ਇਮਾਰਤ ਸਾਡੀ ਕਲਾ ਦੀ ਨਿਸ਼ਾਨੀ। ਸੋ ਸਿੱਖਾਂ ਦਾ ਜਿਹੜਾ ਪਹਿਲਾ ਬਾਦਸ਼ਾਹ ਮੈਂ ਉਹਨੂੰ ਮੰਨਾਂਗਾ, ਜਦੋਂ ਫਿਰ ਉਹ ਬਾਦਸ਼ਾਹ ਜਿਹਦੇ ਅੱਗੇ, ਜਿਨ੍ਹਾਂ ਸਿੱਖਾਂ ਦੇ ਅੱਗੇ ਲੈ ਕੇ ਜਦੋਂ ਨਵਾਬੀ ਪੈਰਾਂ 'ਚ ਕੀਤੀ ਗਈ ਹੋਵੇ ਤੇ ਸਿੱਖ ਉਸ ਨਵਾਬੀ ਨੂੰ ਸਵੀਕਾਰ ਨਾ ਕਰਨ। ਤੇ ਮੁਗਲ ਜਿਹੜੀ ਆ, ਜਿਹੜੇ ਕਹਿੰਦੇ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦਿਆਂਗੇ ਅਸੀਂ, ਔਰ ਉਹ ਸੰਧੀ ਕਰਨ ਵਾਸਤੇ ਮਜਬੂਰ ਹੋਏ ਹੋਣ। ਸੋ ਉਹ ਇਹ ਸਾਰਾ ਹੀ ਇਲਾਕਾ ਜਿਹੜਾ ਵਾ ਸਿੰਘਪੁਰੀਆ ਮਿਸਲ, ਫੈਜ਼ਲਪੁਰੀਆ ਮਿਸਲ, ਜਿਹਨੂੰ ਬਾਅਦ 'ਚ ਸਿੰਘਪੁਰੀਆ ਮਿਸਲ, ਨਵਾਬ ਕਪੂਰ ਸਿੰਘ ਦਾ ਇਲਾਕਾ, ਸੋ ਇਹ ਸਾਰਾ ਇਲਾਕਾ ਪੱਟੀ ਦੇ ਅਧੀਨ ਸੀ ਉਸ ਸਮੇਂ।
ਜੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਸਾਹਿਬ ਵੀਰ ਬੇਅੰਤ ਸਿੰਘ ਜੀ, ਬਹੁਤ ਵੱਡੀ ਜਾਣਕਾਰੀ ਅੱਜ ਉਹਨਾਂ ਨੇ ਸਾਨੂੰ ਦੱਸੀ ਹੈ ਇਸ ਕਿਲ੍ਹੇ ਬਾਰੇ। ਤੇ ਮੰਨਿਆ ਜਾ ਸਕਦਾ ਹੈ ਇਸ ਕਿਲ੍ਹੇ ਨੂੰ ਕਿ ਸਿੱਖਾਂ ਦੇ ਪਹਿਲੇ ਬਾਦਸ਼ਾਹ ਦੇ ਨਾਲ ਸਿੱਧਾ ਸਿੱਧਾ ਇਹ ਕਿਲ੍ਹਾ ਜੁੜਦਾ ਹੈ। ਤੇ ਅੱਜ ਸਿੱਖੋ, ਇਸ ਕਿਲ੍ਹੇ ਨੂੰ ਸੰਭਾਲਣਾ ਬੜਾ ਔਖਾ ਹੈ। ਸ਼ਾਇਦ ਅਸੀਂ ਇਹਨੂੰ ਕੈਮਰੇ ਵਿੱਚ ਕੈਦ ਨਾ ਕਰਦੇ ਤੇ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ 20-25 ਸਾਲ ਬਾਅਦ ਤੁਹਾਨੂੰ ਇਹ ਇਸ ਤਰ੍ਹਾਂ ਦਾ ਨਜ਼ਰ ਨਾ ਆਵੇ। ਜੇ ਇਹਨੂੰ ਸੰਭਾਲਿਆ ਵੀ ਗਿਆ ਤੇ ਹੋ ਸਕਦਾ ਇਹ ਤੇ ਕੋਈ ਵੱਡੇ ਵੱਡੇ ਪੱਥਰ ਲਾ ਦਿੱਤਾ ਜਾਵੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੇ ਹੁਣ ਕਾਰਾਗਰੀ ਹੁੰਦੀ ਹੈ ਨਵੇਂ ਨਵੇਂ ਬੂਟੇ ਪਾ ਕੇ। ਸਾਨੂੰ ਉਹ ਬੂਟਿਆਂ ਵਾਲਾ ਨਹੀਂ ਚਾਹੀਦਾ, ਇਹਦੀ ਪੁਰਾਣੀ ਦਿੱਖ ਜਿਹੜੀ ਹੈ, ਜਿਸ ਤਰ੍ਹਾਂ ਦਾ ਸਾਡੇ ਸਿੰਘਾਂ ਨੇ ਬਣਵਾਇਆ ਸੀ, ਉਸ ਤਰ੍ਹਾਂ ਦਾ ਹੋਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਵਿਖਾ ਸਕੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ punjabi lok channel. ਧੰਨਵਾਦ।